ਇਹਦੀ ਭੈਣ ਦੇ ਡਾਂਗ ਇਹਦੀ ਤੇ ਔਖੀ ਐ ਮਨਾ। ਰੱਬਾ, ਧੱਕੀ ਕਰ ਰਹੇ ਭਾਜੀ, ਧੱਕਾ ਕਰੀ ਜਾਂਦੇ ਹੋ, ਕੀ ਕਰੀਏ? ਪਹਿਲਾਂ ਹੱਥ ਨੂੰ ਉੱਥਣੇ ਲਾਉਂਦੇ ਹੁੰਦੇ ਸੀ ਦਾਰੂ, ਕਿਤੇ ਜੁਗਾੜ ਬਣ ਜਾਂਦਾ ਸੀ।
ਕਿਹੜੇ ਵਿਚੋਲੇ ਨੇ ਤੈਨੂੰ ਇਹੋ ਜਿਹਾ ਰਿਸ਼ਤਾ ਫਸਾਤਾ ਸਾਨੂੰ ਵੀ ਉਹ ਤਾਂ ਦਸਵੀਂ ਫੇਲ ਹੈ, ਰੁੜਨਾ ਤਾਂ।
ਬਸ ਤਾਈ ਟੱਕਰ ਗਿਆ ਸੀਗਾ, ਕੀ ਕਰੀਏ, ਆਪਦਿਆਂ ਤੇ ਵੀ ਨੀ ਭਰੋਸਾ ਕਰਨ ਯੋਗ ਹੈਗੇ, ਬਗਾਨਿਆਂ ਤੇ ਤਾਂ ਹੁਣ ਕੀ।
ਤੂੰ ਉਹ ਜਿਹੜਾ ਮਲੰਗ ਨੂੰ ਲਈ ਫਿਰਦਾ ਨਾ, ਉਹ ਤੋਂ ਬਚੀ, ਮੈਂ ਤੈਨੂੰ ਦੱਸਾਂ।
ਉਹ ਤਾਂ ਤਾਈ ਬਸ ਬਚਤ ਹੀ ਆ ਆਪਦਾ ਹੁਣ, ਹੋਰ ਕੀ ਕਰਾਂ ਮੈਂ, ਸਾਰਾ ਦਿਨ ਵੜਿਆ ਰਹੂਗਾ ਘਰੇ, ਇਹ ਆਏ ਮੇਰੇ ਵਾਲਾ।
ਹਾਂ, ਨਹੀਂ ਉਹ ਤਾਂ ਤੁਰਿਆ ਜਾਂਦਾ ਤੁਰਿਆ ਜਾਂਦਾ ਤਾਂ ਬੁੜੀਆਂ ਨੂੰ ਵੀ ਨੀ ਇਹ- ਇਹ ਹਟਦਾ, ਬੁੜੀਆਂ ਨੂੰ ਵੀ ਸੀਟੀਆਂ ਮਾਰ ਕੇ ਲੰਘਦਾ ਹੈ। ਤਾਂ ਬਹੁਤ ਵਿਗੜਿਆ ਹੋਇਆ ਕੰਜਰ।
ਹਰਮਨ ਬਾਈ, ਭਾਬੀ, ਭਾਬੀ,
ਆ ਗਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਚੰਡੀਗੜ੍ਹ ਦਾ ਕੰਮ ਕੀ ਹੋ ਗਿਆ, ਬਣਿਆ ਕਿ ਨਾ?
ਉਹ ਨਹੀਂ ਬਣਿਆ ਭਾਬੀ, ਜਿਹੜੇ ਮੂੰਹ ਨਾਲ ਗਿਆ ਤੇ ਉਸ ਮੂੰਹ ਨਾਲ ਬਣਿਆ ਨਹੀਂਗਾ।
ਕੀ ਮਤਲਬ ਬਣਿਆ ਨੀ ਗਾ?
ਬਣਿਆ ਦਾ ਮਤਲਬ ਭਾਬੀ ਐਵੇਂ ਹੈ ਵੀ ਉੱਥੇ ਜਿਹੇ ਜਿਹੇ ਹਾਲਾਤ ਤੇ ਉਹਨਾਂ ਜਿਹੇ ਹਾਲਾਤ ਨਾਲ ਬਣਿਆ ਨਹੀਂ ਕੋਈ।
ਚੱਲ ਕੋਈ ਨਾ, ਐਤਕੀ ਨਹੀਂ ਬਣਿਆ, ਅਗਲੀ ਵਾਰ ਸਹੀ।
ਹੂੰ ਕੋਸ਼ਿਸ਼ ਤਾਂ ਪੂਰੀ ਕਰੀ ਸੀ ਭਾਬੀ, ਪਰ ਬਣੀ ਨਹੀਂ ਆ।
ਮੈਨੂੰ ਤੇਰੇ ਤੇ ਇਹੀ ਉਮੀਦ ਸੀ ਵੈਸੇ।
ਹੂੰ ਭਾਬੀ, ਬਾਈ ਕਿੱਥੇ ਹੈ?
ਬਾਈ ਤੇਰਾ ਇੱਥੇ ਹੀ ਫਿਰਦਾ ਹੋਊ ਕਿਸੇ ਬੰਨੇ, ਮੈਨੂੰ ਕੀ ਪਤਾ।
ਅੱਛਾ,
ਚੱਲ ਬੈਠ, ਚਾਹ ਪਾਣੀ ਲਿਆਉਂਦੀ ਹਾਂ ਮੈਂ।
ਹਾਂ, ਚਾਹ ਲਿਆ ਦੇ।
ਆ ਲੈ ਫੜ ਪਾਣੀ ਪੀ ਲਾ, ਚਾਹ ਅੰਦਰ ਰੱਖੀ ਹੋਈ ਆ।
ਉਹ ਭਾਬੀ, ਕਲੇਸ਼ ਨਾਲ ਹੀ ਭੇਜ ਦਿਓ, ਆਹੀ ਆਹੀ ਕਲੇਸ਼ ਆਉਂਦਾ ਤੁਹਾਡਾ।
ਕੀ ਕਲੇਸ਼ ਨਾਲ ਭੇਜ, ਹੁਣ ਮੈਂ ਵੀ ਕੀ ਕਰਾਂ, ਭਰਾ ਤੇਰਾ ਭਰਾ ਨਹੀਂ ਸਮਝਦਾ।
ਭਾਬੀ, ਕਹਿ ਭਰਾ ਨੂੰ ਕੁਛ ਨਾ ਕੁਛ।
ਮੈਂ ਕੀ ਕਹਾਂ, ਤੁਸੀਂ ਉਹੀ ਮੇਰੇ ਅਨਪੜ੍ਹ ਦੇ ਪੱਲੇ ਪਾ ਰੱਖਿਆ ਮੈਨੂੰ। ਇਹੋ ਜਿਹੇ ਮੇਰੇ ਘਰ ਦੇ ਨਿਕਲ ਗਏ ਜਿਹੜੇ ਜਮੀ ਨਹੀਂ ਉਹਨਾਂ ਨੇ ਦੇਖਿਆ ਹੈਗਾ ਘਰ ਬਾਰ।
ਭਾਬੀ, ਤੈਨੇ ਵੀ ਦੇਖਣਾ ਸੀ, ਅਨਪੜ੍ਹ ਨਾਲ ਵਿਆਹ ਕਰਾਇਆ ਤੂੰ, ਹੋਰ ਨਹੀਂ ਲੱਭਿਆ ਤੈਨੂੰ ਕੋਈ?
ਮੈਂ ਜ਼ਮੀਨਾਂ ਕੀ ਕਰਨੀਆਂ ਸੀਗੀਆਂ, ਚੱਜ ਦੇ ਬੰਦੇ ਨਾਲ ਵਿਆਹ ਹੀ ਕਰ ਦਿੰਦੇ ਮੇਰੇ ਘਰ ਦੇ, ਮੈਂ ਸਗੋਂ ਆਪ ਪਛਤਾਉਂਦੀ ਹਾਂ।
ਭਾਬੀ, ਇੰਨਾ ਵੀ ਨਹੀਂ ਮਾੜਾ ਹੈਗਾ ਮੇਰਾ ਭਾਈ, ਤੂੰ ਤਾਂ ਉਹੀ ਕੁੱਤੇ ਖਾਣੇ ਵਾਂਗੂ ਪਈ ਜਾਂਦੀ ਉਹਨੂੰ।
ਆਹੋ ਮੈਨੂੰ ਪਤਾ ਹੀ ਆ ਉਹ ਮਹਾਰਾਜੇ ਪਟਿਆਲੇ ਦਾ।
ਚੱਲ ਭਾਬੀ, ਤੇਰੇ ਨਾਲ ਕਿਹੜਾ ਮੱਥਾ ਮਾਰੇ, ਤੁਸੀਂ ਤਾਂ ਦੋਵੇਂ ਹੀ ਕਰਦੇ ਹੋ, ਕੰਜਰ ਕਲੇਸ਼ ਰਹਿੰਦਾ ਤੁਹਾਡਾ। ਜਦੋਂ ਮੈਂ ਗਿਆ ਤਾਂ ਵੀ ਕੰਜਰ ਕਲੇਸ਼ ਆ ਨਾ, ਉੱਥੇ ਕੰਮ ਬਣਿਆ, ਮੈਨੂੰ ਪਤਾ ਹੀ ਸੀ ਪਹਿਲੀ ਵੀ ਕੰਮ ਕੰਮ ਬਣਦਾ ਨਹੀਂਗਾ।
ਹਾਂ ਹਾਂ, ਤੂੰ ਵੀ ਮੇਰੀ ਗਲਤੀ ਓ ਕੱਢਣੀ, ਆਪਦੇ ਭਰਾ ਦੀ ਨਾ ਕਦੇ ਗਲਤੀ ਕੱਢੀ, ਨਾ ਉਹਨੂੰ ਸਮਝਾਉਣਾ, ਵੱਡੇ ਭਰਾ ਸਮਝਾਉਂਦੇ ਹੁੰਦੇ ਆ ਨਾ।
ਫਿਰ ਮੈਂ ਕੀ ਕਰਾਂ ਭਾਬੀ, ਜਦੋਂ ਹੁਣ ਆਪੇ ਨਹੀਂ ਸਮਝਦਾ ਉਹ।
ਮਾੜਾ ਮੋਟਾ ਮੰਮੀ ਨੂੰ ਕਹਿ ਦਿਆ ਕਰ, ਮੰਮੀ ਸਮਝਾ ਦੇਣ।
ਉਹ ਇਹ ਘਰ ਵਾਲੀ ਦਾ ਹੱਕ ਹੁੰਦਾ ਸਮਝਾਉਣਾ ਇਹ।
ਮੈਂ ਤਾਂ ਬਹੁਤ ਮੱਥਾ ਮਾਰ ਲਿਆ, ਉਹ ਬੰਦਾ ਨਹੀਂ ਸਮਝਦਾ ਤੇ ਹੁਣ ਇਹ 'ਚ ਮੇਰੀ ਵੀ ਕੀ ਗਲਤੀ ਆ।
ਫਿਰ ਚੱਲ ਮੇਰਾ ਵੀ ਨਹੀਂ ਕਸੂਰ ਹੈਗਾ, ਆਪਦਾ ਕਰੀ ਜਾਊ ਜਿਵੇਂ ਕਰਨਾ।
ਚੰਗਾ, ਚਾਹ ਲਿਆਉਂਦੀ ਮੈਂ।
ਲੈ ਮਾਰਿਆ ਪਾਣੀ ਮੱਥੇ ਵੀ, ਐ ਨਹੀਂ ਵੀ ਚਾਹ ਪਿਲਾ ਦੇ, ਵੀ ਪਾਣੀ ਨੂੰ ਕੀ ਆ, ਠੰਡ ਤਾਂ ਹੈਗੀ ਐ। ਹੂੰ।
ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਕੋਈ ਅਮਲੀ ਦਾ ਡੰਗ ਸਾਰੋ, ਮੇਰੀ ਰੁੱਸੀ ਫਿਰੇ ਕਰਤਾਰੋ, ਲੱਗੀ ਤੋੜ ਸਰੀਰ ਨੂੰ।
ਕਿੱਥੇ ਵਗ ਗਿਆ ਦੀ ਬਾਈ ਓਏ? ਹੂੰ।
ਹਾਏ ਜਿੰਦ ਨਿਕੜ ਚੱਲੀ, ਲੱਗੀ ਤੋੜ ਸਰੀਰ ਨੂੰ। ਕਿਉਂ ਆ ਗਿਆ ਬਾਈ?
ਹਾਂ, ਤੈਨੂੰ ਪਤਾ ਹੀ ਨਹੀਂਗਾ।
ਨਾ, ਮੈਨੂੰ ਤਾਂ ਕਾਹਨੂੰ ਪਤਾ ਹੈ।
ਕੱਲ ਤਾਂ ਮੈਂ ਆਇਆ ਬੈਠਾ।
ਉਹਦਾ ਫਿਰ ਆਇਆ ਰਾਤ ਥੋੜੀ ਜਿਹੀ ਗੱਡੀ ਆਊਟਲਾਈਨ ਤੇ ਚੜ ਰਹੀ ਸੀਗੀ।
ਆਊਟਲਾਈਨ ਨੂੰ ਕੀ ਹੋਇਆ ਸੀਗਾ?
ਤੈਨੂੰ ਪਤਾ ਹੈ ਬੋਤਕਾ, ਗ੍ਰੀਨ ਬੋਤਕਾ ਪੀਤੀ ਆ ਰਾਤ ਦਾ ਸੀ ਨੇ।
ਅੱਛਾ।
ਹਾਂ।
ਕਿਵੇਂ ਹੋਈ?
ਉਹਦਾ ਬਾਈ ਪਤਾ ਕੀ ਚੱਕਰ ਹੈ, ਮੈਂ ਦੱਸਦਾ ਕਿਵੇਂ। ਹੁਣ ਤੂੰ ਨਾ ਰਾਜ ਪੁੱਛ, ਜੇ ਨਾ ਰਾਜ ਪੁੱਛਿਆ ਜਾਵੇ ਉਰੇ ਬਾਹਲੀ ਵਧੀਆ ਗੱਲ ਹੈ।
ਕਿਉਂ, ਦਸ ਮਿੰਟ ਦਾ ਫਿਰ ਤਾਂ ਮੈਂ ਪੁੱਛੂੰਗਾ।
ਨਾ ਤੂੰ ਪੁੱਛਣਾ ਨਾ ਪੁੱਛਣਾ, ਮੈਂ ਤਾਂ ਤੈਨੂੰ ਐਂ ਕਹਿਣਾ, ਉਹ ਤਾਂ ਯਾਰ ਅਸੀਂ ਆਖਿਆ ਵੀ ਦੇਸੀ ਘਰ ਦੀ ਤਾਂ ਸੀ, ਬਲੈਂਡਰ ਬਲੂੰਡਰ ਹੋ ਗਈ, ਘਰ ਦੀ ਹੋ ਗਈ ਆ, ਇੰਪਰਾਇਬਲ ਬਲੂ ਹੋ ਗਈ, ਤੇ ਇੱਕ ਹੋਰ ਹੁੰਦੀ ਹੈਗੀ ਹੰਡਰਡ ਪੇਪਰ ਹੋ ਗਈ।
ਪੁੱਛੂੰਗਾ ਮੈਂ ਤਾਂ ਫਿਰ। ਅੱਛਾ। ਹੂੰ।
ਇਹਦਾ ਵੀ ਆਖਿਆ ਰੋਜ਼ ਹੀ ਪੀਂਦੇ ਆ ਹਨਾ, ਵੀ ਆਪਾਂ ਪੀਵਾਂਗੇ ਗ੍ਰੀਨ ਬੋਤਕਾ।
ਅੱਛਾ। ਹੂੰ। ਅੱਛਾ।
ਤਾਂ ਕਰਕੇ ਫਿਰ ਗੱਡੀ ਆਊਟਲਾਈਨ ਤੇ ਜ਼ਿਆਦਾ ਚੜ ਗਈ, ਛਾਲੀਆਂ ਛੂਲੀਆਂ ਲੱਗ ਗਈਆਂ ਮੈਨੂੰ, ਉਲਟੀਆਂ, ਬੁਰੇ ਹਾਲ।
ਹੂੰ।
ਇਦੋਂ ਬਾਅਦ ਚ ਭਾਈ ਮੈਂ ਕੀ ਕਰਿਆ, ਨਿੰਬੂ ਪਾਣੀ ਪੀਤਾ ਫਿਰ ਬਣਾ ਕੇ ਠੰਡਾ ਬਰਫ ਡੇ ਕੇ।
ਅੱਛਾ, ਭਾਬੀ ਨੇ ਨੀ ਬਣਾ ਕੇ ਦਿੱਤਾ?
ਹਾਏ, ਉਹ ਤਾਂ ਭੈਣ ਦੇ ਖਸਮ ਦੀ ਕੀ ਪੁੱਛਦਾ, ਉਹ ਤਾਂ ਬਾਲੀ ਭੈੜੀ ਆ। ਮੈਂ ਤਾਂ ਪਛਤਾ ਰਿਹਾ ਵਿਆਹ ਕਰਾ ਕੇ।
ਫਿਰ ਭੈਣ ਕਿਹੜਾ ਉਹਨੂੰ ਵਿਆਹ ਕਰਾਇਆ ਸੀ ਜਦੋਂ?
ਉਹ ਬਾਹਲਾ ਨਾ ਵਧਿਆ ਕਰ ਤੂੰ ਅੱਗੇ। ਹਾਂ,
ਉਹ ਤਾਂ ਤੱਤਾ ਹੋ ਗਿਆ ਵੀ ਮੈਂ ਵਿਆਹ ਕਰਾਉਣਾ, ਵਿਆਹ ਕਰਾਉਣਾ।
ਓਏ ਤੱਤਾ ਤਾਂ ਹੁਣ ਵੀ ਆ ਮੈਂ, ਐ ਕਿ ਮੈਂ ਠੰਡਾ ਹੋ ਗਿਆ? ਐ ਨਹੀਂ ਹੁੰਦਾ ਠੰਡਾ, ਐ ਨਹੀਂ ਹੁੰਦਾ ਠੰਡਾ।
ਹੂੰ।
ਜਿਵੇਂ ਤੁਸੀਂ ਕਰਨ ਨੂੰ ਫਿਰਦੇ ਹੋ, ਕਦੇ ਗੂੰਦ ਕਤੀਰਾ ਰੱਖਦੇ ਹੋ, ਕਦੇ ਕੁਛ ਰੱਖਦੇ ਹੋ ਵੀ ਠੰਡਾ ਹੋ ਜਾਏ, ਐ ਨਹੀਂ ਹੁੰਦਾ।
ਹੋਰ ਹੋਰ ਕਰਕੇ ਦਿਖਾਵਾਂ?
ਤੱਤਾ ਤਾਂ ਮੈਂ ਤੱਤੀ ਰਹੂੰ। ਹਾਂ ਬਸ ਰਹਿਣ ਦੇ ਬਸ।
ਹੂੰ।
ਤਾਂ ਮੈਨੂੰ ਪਤਾ ਤੇਰੇ ਅੱਗ ਲੱਗੀ ਹੋਈ। ਜਿਹੜੀ ਚੰਡੀਗੜ੍ਹ ਕੀ ਕਰਨ ਗਈ ਗਾ? ਗੱਡਾ ਖੜਾ ਹੀ ਚੰਡੀਗੜ੍ਹ ਜਾਣ ਨੂੰ, ਲਾ ਕੇ ਆ ਗਿਆ ਪੰਜ ਹਜ਼ਾਰ।
ਚੰਡੀਗੜ੍ਹ ਘੁੰਮਣ ਗਿਆ ਸੀਗਾ,
ਘੁੰਮਣ ਨੂੰ ਕੀ ਆ ਉੱਥੇ? ਹੇਮਾ ਮਾਲਿਨੀ ਕੋਲੇ ਗਿਆ ਹੋਣਾ ਕਿਸੇ ਕੋਲੇ।
ਕੰਮ ਗਿਆ ਸੀ, ਆਪਣੀ ਡਿਊਟੀ ਕਰਨ ਗਿਆ ਸੀਗਾ।
ਉਹ ਗਿਆ ਸੀ ਮਕਲਾਵਾ ਕਰਨ, ਨਾਲੇ ਨੌਕਰੀ ਨਾਲੇ ਹੋਰ। ਉੱਥੇ ਕੀ ਡੀਸੀ ਲੱਗਿਆ ਹੋਇਆ ਤੂੰ ਵੀ? ਹਾਂ ਵੀ ਤਾਂ ਕਰਕੇ ਜਾਂਦਾ ਵੀ ਮੇਰੇ ਤਾਂ ਚੰਡੀਗੜ੍ਹ ਡਿਊਟੀ ਆ, ਮੈਂ ਤਾਂ ਮਹੀਨਾ ਜਾਇਆ ਮਹੀਨਾ ਘਰੇ। ਮੈਨੂੰ ਸਾਰਾ ਪਤਾ, ਤੂੰ ਨਾ ਫੁੱਦੂ ਬਣਾਇਆ ਕਰ ਉਹ ਮੈਨੂੰ ਨਾ।
ਓਏ ਤੁਸੀਂ ਅਨਪੜ੍ਹ ਹੋ, ਤੁਹਾਨੂੰ ਕੀ ਪਤਾ ਹੈ?
ਇਹ ਗੱਪੀ ਮਰਾਉਣੇ ਦੇ ਟਿਕਦੀ ਨਹੀਂ।
ਪੜ੍ਹੇ ਲਿਖੇ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਹੂੰ।
ਅਨਪੜ੍ਹ ਕਾਹਨੂੰ ਸਾਨੂੰ ਪਤਾ, ਕਾਹਨੂੰ ਪਤਾ? ਇਹੋ ਜਿਹਾ ਗੱਲ ਨਾ ਜਾਣੀ। ਮੇਰੀ ਗੱਲ ਸੁਣ ਲਾ, ਅਠਾਰਾਂ ਸਾਲਾਂ ਦੇ ਜਵਾਨੀ ਚੜੀ ਸੀ ਮੇਰੇ, ਅਠਾਰਾਂ ਸਾਲਾਂ ਦਾ ਮੈਂ ਬਾਗੇ ਚੰਡੀਗੜ੍ਹ ਕਰਾਇਆ ਆਧਾਰ ਕਾਰਡ, ਉਦੋਂ ਬੁੜੀਆਂ ਦਾ ਚੱਲਦਾ ਹੁੰਦਾ ਸੀ ਉਦੋਂ ਵੀ, ਠੀਕ ਹੈ।
ਕੀ ਗੱਲ ਸੁਣਾ? ਹੂੰ। ਅੱਛਾ।
ਮੈਂ ਬਾਗਿਆ ਚੰਡੀਗੜ੍ਹ, ਚੰਡੀਗੜ੍ਹ ਜਾ ਕੇ ਬਾਈ ਉੱਥੇ ਦਾ ਭੈਣ ਮੈਂ ਤਾਂ ਬੁੜਿਆ ਵਾਂਗੂ, ਮੇਰੇ ਤਾਂ ਕੋਈ ਕੱਪੜੇ ਲੀੜੀ ਚ ਚ ਗਿਆ ਮੈਂ ਮੈਂ ਤਾਂ ਤਾਂ ਲਵੇ ਹੋ ਗਈਆਂ ਕੁੜੀਆਂ ਹੀ ਮੇਰੇ ਐ ਲਵੇ ਹੱਥ ਕਰਨ, ਹਾਂ ਫੋਟੋਆਂ ਖਿਚਾਉਣ ਮੇਰੇ ਨਾਲ।
ਆਹੋ, ਤੂੰ ਤਾਂ ਸਨੀ ਦਿਓਲ ਸੀ ਨਾ।
ਹੈ ਤੂੰ ਭੈਣ ਦੀ ਡਾਂਗ, ਤੂੰ ਇਹਦੇ ਚ ਗਿਆਗਾ, ਤੇਰੇ ਨਾਲ ਤਾਂ ਫਿਰ ਪੱਟ ਰਹੀ ਹੋਣੀ ਪੱਕਾ ਕੋਈ, ਮੈਨੂੰ ਪਤਾ ਕਾਰਾ ਕਰੇਗਾ ਤੂੰ ਤਾਂ ਦਾਗ ਲਵਾਏਗਾ ਪਾਪੇ ਵਾਲੀ ਪੱਗ ਨੂੰ, ਪੱਗ ਨੂੰ ਤਾਂ ਦਾਗ ਲਵਾ ਰੱਖਿਆ ਤੈਨੇ।
ਮੈਂ ਤਾਂ ਇਹੋ ਜਿਹੇ ਕੰਮ 'ਚ ਕੁਛ ਨਹੀਂ ਕਰਦਾ। ਆ ਦਾਗ ਲਵਾਏਂਗਾ ਪਹਿਲਾਂ ਤੈਂ ਲਵਾਤਾ, ਛੇਤੀ ਕਾਲੀ ਵਿਆਹ ਕਰਨ ਦੀ ਹੋ ਗਈ।
ਹਾਂ ਓਏ ਸ਼ੇਰਿਆਂ ਨਾਲ ਵਿਆਹ ਕੇ ਲਿਆਇਆ, ਸ਼ੇਰਿਆਂ ਨਾਲ। ਪਿੰਡ 'ਚ ਕੋਈ ਉਂਗਲ ਖੜੀ ਕਰਕੇ ਕਹਦੇ ਪੁੱਛਦੀ ਆ, ਨਾ ਪੁੱਛੇ ਮੇਰੀ ਧੀ।
ਆ ਸੇਰਾਂ ਦਾ ਮਕਲਾਵਾ ਤੈਨੂੰ ਪੁੱਛਦੀ ਆ ਉਹ? ਨਾ ਪੁੱਛੇ। ਓਏ ਨਾਲੇ ਬਾਈ ਨਾਲ ਤਾਂ ਭਾਬੀ ਪਾਣੀ ਨਹੀਂ ਦਿੰਦੀ, ਨਾ ਚਾਹ ਚੱਜ ਨਾਲ ਦਿੰਦੀ, ਨਾ ਰੋਟੀ ਚੱਜ ਨਾਲ ਖਿਲਾਉਂਦੀ।
ਆਹੋ ਤੇਰੇ ਮੂੰਹ ਤੇ ਕੌਫੀ ਨਾ ਲਾ ਦੇ ਉਹ ਕਿਤੇ ਗ੍ਰੀਨ ਟੀ ਲਾ ਦੇ ਨਾਲੇ ਬਰਿਸਟਾ ਕੌਫੀ। ਮੇਰਾ ਸਾਲਾ ਗੱਲਾਂ ਦੇ ਕੀ ਕਰਦਾ, ਤੈਨੇ ਟਿੰਡੀਆਂ ਲੈਣੀਆਂ ਨੇ ਮੇਰੀ ਤੀਵੀਆਂ, ਦਵੇ ਚਾਹੇ ਨਾ ਦਵੇ। ਨਾਲੇ ਇੱਕ ਗੱਲ ਤੈਨੂੰ ਮੈਂ ਹੋਰ ਕਹਿਣਾ, ਜਿੱਦਣ ਤੇਰੇ ਵਾਲੀ ਆ ਗਈ ਨਾ ਉਦਣ ਪੁੱਛੂ ਨਾ ਤੇਥੋਂ ਝਾੜੂ ਪੋਚਾ ਲਵਾਇਆ।
ਉਹ
ਓਏ ਓਏ ਚੰਡੀਗੜ੍ਹ ਵਾਲੀ ਤਾਂ ਹਲੇ ਮਾੜਾ ਮੋਟਾ ਦੇ ਵੀ ਦਿੰਦੀ ਆ, ਚੰਡੀਗੜ੍ਹ ਵਾਲੀ ਨੇ ਤੈਨੂੰ ਨਾ ਫੱਟੀ ਪੋਚੀ ਜਿਹੜਾ ਡੇਢ ਕਿੱਲਾ ਤੇਰੇ ਨਾਂ ਆ, ਜੇ ਤੇਰਾ ਨਾਂ ਥੱਲੇ ਲਵਾਇਆ ਪੁੰਡੀ ਕਹਿ ਕੇ ਨਾ ਬੁਲਾਈ ਮੈਨੂੰ।
ਉਹ ਦੇਖ ਲੈ ਗਵਾਂਢੀਆਂ ਦੀ ਉਹਨਾਂ ਦੀ ਬਹੂ- ਬਹੂ ਵਿਆਹ ਕੇ ਲਿਆ ਉਹ।
ਬਾਹੂ ਮਕਲਾਵਾ ਯਾਰ, ਗਵਾਂਢੀਆਂ ਦੇ ਸੌ ਤੇ ਇੰਨੇ ਟਿੰ
ਪਤਾ ਕੀ ਹੈ, ਦੇਖ ਜਦੋਂ ਘਰੇ ਗਿਆ ਸੀ ਮੈਂ ਉਹਨਾਂ ਦੇ, ਦੇਖ ਆਹ ਹੁਣ ਜਾ ਕੇ ਆਇਆ ਮੈਂ, ਪਾਣੀ ਦਿੱਤਾ ਨਾਲੇ ਬਿਸਕੁਟ ਤੇਰੇ ਚਾਹ ਨਾਲ, ਵੀਰ ਜੀ ਵੀਰ ਜੀ ਕਰਦੀ ਆ, ਇਹ ਆਪਣੇ ਵਾਲੀ ਹੋਰ ਇਸ ਤਰ੍ਹਾਂ ਕਰੀ ਜਾਂਦੀ ਆ।
ਹਾਂ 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 ਮੇਰੀ ਇੱਕ ਗੱਲ ਮੇਰੀ ਇੱਕ ਗੱਲ ਸੁਣ ਲੈ ਯਾਰ, ਤੈਨੇ ਮੇਰੀ ਤੀਵੀਂ ਤੋਂ ਲੈਣਾ ਕੀ ਐ? ਮਾੜਾ ਬੋਲੇ ਚੰਗਾ ਬੋਲੇ, ਤੈਨੂੰ ਟਿੰਡੀਆਂ ਲੈਣੀਆਂ ਨੇ ਯਾਰ। ਤੂੰ ਨਾ ਬੁਲਾ ਜੇ ਤੈਨੂੰ ਮਾੜੀ ਲੱਗਦੀ ਐ।
ਮੈਂ ਤਾਂ ਕੁਛ ਨਹੀਂ ਲੈਣਾ ਦੇਣਾ।
ਮੇਰੇ ਨਾਲ ਸਹੀ ਆ ਅਗਲੀ, ਮੈਨੂੰ ਠੀਕ ਐ। ਜਿੱਦਣ ਮੇਰੇ ਨਾਲ ਕਿਸੇ ਗੈਰ ਬੰਦੇ ਨਾਲ ਦੇਖ ਲਈ, ਮੈਂ ਤੈਨੂੰ ਉਦਣੇ ਕਹਿ ਦੂੰਗਾ ਵੀ ਬਾਈ ਘੱਟ ਐ। ਤੈਨੇ ਕੀ ਲੈਣਾ? ਨਾਲੇ ਮੈਨੂੰ ਪਤਾ ਤੇਰਾ ਫੁੱਦੂ ਘੱਟ ਬਣਾਇਆ ਕਰ। ਚੰਡੀਗੜ੍ਹ ਵਾਲੀ ਤੈਨੂੰ ਫਸਾਊ, ਜਿੱਦਣ ਮਰਜ਼ੀ ਫਸਾ ਦੇ, ਮੈਨੂੰ ਲਿਖ ਕੇ ਲੈ ਲਾ। ਮੈਨੂੰ ਉਦਣ ਉਦਣ ਕੁੱਪ ਚ ਤੂੜੀ ਵਾਲੇ ਕੁੱਪ ਚ ਫੜਿਆ ਤੂੰ ਗੱਲਾਂ ਮਾਰਦਾ, ਖੇਤ ਫੜਿਆ ਨਹੀਂ, ਤੂੜੀ ਵਾਲੇ ਕੁੱਪ ਚ ਗੱਲਾਂ ਮਾਰਨ ਲੱਗ ਰੇ ਬੁੱਗੇ ਜਾਣ ਮੇਰੀ ਖੰਡ।
ਕਦੋਂ ਫੜਿਆ? ਨਹੀਂ ਫੜਿਆ। ਉਹੀ ਉਹੀ ਲਾਈ ਜਾਂਦੇ ਨੇ, ਪੰਪ ਕਰੀ ਜਾਂਦੇ ਨੇ।
ਉਹ ਚੰਗਾ, ਉਹ ਇੱਧਰ ਮੈਨੂੰ ਪਤਾ ਤੇਰਾ ਕਿਉਂ ਆਧਾਰ ਕਾਰਡ ਲੈ ਕੇ ਜਾਂਦਾ ਤੂੰ ਉੱਥੇ।
ਹਾਂ,
ਆਧਾਰ ਕਾਰਡ ਨੂੰ ਤੂੰ ਕਿਹੜਾ ਤੀਵੀਂ ਆ?
ਆਧਾਰ ਕਾਰਡ ਤੇਰਾ ਖਸਮ ਉੱਥੇ ਲੱਗਦਾ ਹੈ।
ਟੱਟੂ ਲਾਇਆ ਤੇਰਾ ਆਧਾਰ ਕਾਰਡ, ਤੀਵੀਂ ਆ ਤੂੰ ਵੀ ਆਧਾਰ ਕਾਰਡ ਪੀਆਰਟੀਸੀ ਚ ਲਾਉਣਾ।
ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ, ਫੋਟੋ ਸਟੇਟ ਸਾਰਾ ਕੁਝ ਲੱਗਦਾ ਉੱਥੇ।
ਆਹੋ ਤੇ ਉਹ ਓਏ ਮੇਰੇ ਕੋਲੇ ਮੈਨੂੰ ਮੇਰੀ ਗੱਲ ਸੁਣ ਲੈ, ਮੈਨੂੰ ਤੁਸੀਂ ਊਂ ਨਾ ਉਹ ਉਚਾਰਿਆ ਕਰੋ ਹਰ ਟਾਈਮ।
ਤੈਨੂੰ ਕੀ ਪਤਾ ਹੈ, ਪੜ੍ਹਿਆ ਲਿਖਿਆ ਮੈਂ।
ਮੈਨੂੰ ਸਾਰਾ ਪਤਾ ਆਧਾਰ ਕਾਰਡ ਕਿਉਂ ਤੂੰ ਲੈ ਕੇ ਜਾਂਦਾ, ਕਮਰਿਆਂ ਵਾਸਤੇ ਲੈ ਕੇ ਜਾਂਦਾ ਉੱਥੇ ਤੈਨੂੰ ਕ- ਕਮਰੇ ਕਿਰਾਏ ਦੇ ਆਧਾਰ ਕਾਰਡ ਨਾਲ ਮਿਲਦੇ ਨੇ।
ਆਧਾਰ ਕਾਰਡ ਤੋਂ ਤੇਰਾ ਕਿਹੜਾ ਮਾਸੜ ਮਿਲਦੇ ਨਹੀਂ ਕਮਰੇ।
ਜਿੱਦਣ ਸੁਣਾ, ਜਿੱਦਣ ਤੇ ਦੱਸਿਆ ਨਾ ਵੀ ਪਚੱਤਰ ਸਿੰਘ ਦਾ ਮੁੰਡਾ ਗੁਰੀ, ਜਿੱਦਣ ਨੌ ਬੋਲ ਗਿਆ ਤੇਰਾ ਨਾ, ਨਾਲ ਮੇਰੇ ਵੀ ਪੁੜੇ ਕਟਵਾਏਗਾ ਤੂੰ। ਤੂੰ ਦੱਸਤੀ ਗੱਲ, ਤੇਰੇ ਸਾਰੇ ਟੱਬਰ ਦੇ ਪਰਚਾ ਪਵਾ ਦੂਗੀ ਉਹ।
ਆਹੋ,
ਆਧਾਰ ਕਾਰਡ ਦੇ ਦੇਣਾ ਚੱਕ ਕੇ ਬੂਥਾ ਤੇ, ਕੱਲ ਨੂੰ ਜੇ ਤੇਰੇ ਤੇ ਰੇਡ ਪੈਗੀ ਫੇਰ
ਤੂੰ ਮੈਨੂੰ ਐ ਲੱਗਦਾ ਮੈਨੂੰ ਘਰੇ ਹੀ ਕਢਾਏਗਾ ਮੈਨੂੰ ਲੱਗਦਾ।
ਕਰੋ ਕਢਵਾਏਗਾ ਹੋਰ ਨਾਲੇ ਨਾ ਮੇਰੇ ਸਾਲੇ ਹੋਰ ਕਿਤੇ ਕਮਰੇ ਮਿਲਦੇ ਨਹੀਂ, ਆਧਾਰ ਕਾਰਡ ਵਾਲੇ ਜ਼ਰੂਰੀ ਨੇ।
ਹਾਂ, ਇਸੇ ਦਾ ਮਾਰਾ ਮੈਂ ਰੋਜ਼ ਕਲੇਸ਼ ਰਹਿੰਦਾ, ਮੈਂ ਚੰਡੀਗੜ੍ਹ ਪਾ ਜਾਂਦਾ ਵੀ ਚੱਲ ਟਾਈਮ ਪਾਸ ਹੋ ਜਾਊਗਾ।
ਚੰਡੀਗੜ੍ਹ ਕਾਹਨੂੰ ਜਾਂਦਾ ਤੂੰ?
ਹਾਂ
ਉਹ ਪਕਾਈ ਨਾ ਮਰ, ਮੇਰੇ ਨਾਲ ਕੰਮ ਕਰਨੇ ਨੇ, ਮੈਂ ਵੀ ਖੇਤ ਜਾਣਾ, ਮੈਂ ਬਿਜ਼ਨਸਮੈਨ ਬੰਦਾ।
ਚੱਲ ਠੀਕ ਹੈ, ਤੇਰੇ ਨਾਲ ਕਿਹੜਾ ਭਕਾਈ ਮਾਰੇ।
ਪਕਾਈ ਮਾਰੇ ਮੇਰੇ ਸਾਲੇ ਦੇ।
ਹਾਂ, ਚੱਕ ਕੇ ਆਪ ਚਾਹ ਪੀਣੀ ਪੈਂਦੀ ਹੈ, ਸਾਰਾ ਦਿਨ ਉਹ ਕਰੀ ਜਾਂਦੇ ਹੋ।
ਵਗ ਜਾ ਭੈਣ ਦੇ ਡਾਂਗ ਲੈਣੀ ਦੇ ਟਿਕਦੀ ਨਹੀਂ। ਸਾਨੂੰ ਕਾਹਨੂੰ ਪਤਾ ਤੂੰ ਜਿਹੜੀ ਜ਼ਬਾਨੀ ਤੇਰੇ ਤੇ ਹੁਣ ਆਈ ਆ, ਮੇਰੇ ਅਠਾਰਾਂ ਚ ਲੰਘ ਗਈ ਉਹ। ਹਲੇ ਕਹਿੰਦਾ ਮੈਂ ਆਧਾਰ ਕਾਰਡ ਨਹੀਂ ਕਰਦਾ, ਫਲਾਨਾ ਨਹੀਂ ਕਰਦਾ, ਮੈਂ ਤਾਂ ਉੱਥੇ ਨੌਕਰੀ। ਕਿਹੜਾ ਤੂੰ ਭੈਣ ਦੀ ਡਾਂਗ ਡੀਸੀ ਲੱਗਿਆ ਹੋਇਆ ਉੱਥੇ ਸਾਲਾ। ਜਦੋਂ ਪੁੜੇ ਕਟਵਾਤੇ ਨਾ ਆਧਾਰ ਕਾਰਡ ਹੀ ਪੁੜੇ ਕਟਵਾਊ ਇਹਦੇ, ਜਦੋਂ ਮਰਜ਼ੀ ਕਟਵਾ ਦੇ। ਮੇਰਾ ਸਾਲਾ ਬੋਲ ਬੋਲ ਨਿਕਲਦਾ ਨਹੀਂ, ਗੱਲਾਂ ਮਾਰਦਾ ਵੱਡੀਆਂ ਵੱਡੀਆਂ। ਨਾਲੇ ਪੀਤੂ ਤੋਂ ਕਾਰਡ ਕੂੜ ਲਾ ਕੇ ਆਉਣੇ ਹੈਗੇ, ਨਾਲੇ ਖੇਤ ਜਾਂਦੇ ਆ।
ਅਰੇ ਨਿੰਮੋ, ਕਰੀਆਂ ਪੁੱਤ,
ਹਾਂ ਤਾਈ, ਆ ਜਾ ਆ ਜਾ।
ਕੀ ਕਰ ਰਹੀ ਸੀ?
ਕੁਛ ਨਹੀਂ, ਬਸ ਕੱਪੜੇ ਜਿਹੇ ਪਏ ਸੀ ਉਹੀ ਧੋਣ ਤੇ।
ਨਹੀਂ ਇਹ ਤਾਂ ਨਿਬੜਦੀ ਨਹੀਂ ਹੈਗੇ।
ਆ ਸਾਰੀ ਦਿਹਾੜੀ ਲੱਗੇ ਰਹਿੰਦੇ ਆ ਕਿ ਨਿਬੜਨ ਚ ਹੀ ਨਹੀਂ ਹੁੰਦੇ।
ਹਾਂ, ਤੇ ਘਰ ਆਪਣੀ ਬੱਦਲਬਾਈ ਕਰ ਲੈਂਦਾ, ਕਣੀਆਂ ਡੇਕਣ ਲੱਗ ਜਾਂਦਾ, ਦੱਸ ਕਰੇ ਕੀ ਹੈਂ।
ਆਹੋ, ਤੇ ਸਵੇਰੇ ਕਿੰਨਾ ਮੈਂ ਐਂ ਲੱਗਦਾ ਸੀ ਪਤਾ ਨੀ ਕਿੱਡਾ ਕੁ ਤੂਫਾਨ ਆਊਗਾ।
ਹੋਰ ਬਹੁਤ ਔਖਾ ਹੋ ਜਾਂਦਾ ਭਾਈ, ਕਦੇ ਬੱਦਲ ਕਦੇ ਧੁੱਪ, ਕੱਪੜੇ ਸੁੱਕਦੇ ਨਹੀਂ ਹੈਗੇ।
ਹੋਰ ਆਹੋ ਤੇ
ਹੋਰ ਕੀ ਕਰ, ਕੀ ਬਣਾ ਲਿਆ? ਰੋਟੀ ਰੋਟੀ ਬਣਾ ਲਈ?
ਨਾ, ਹਜੇ ਤਾਂ ਬਣਾਉਣੀ ਆ।
ਹਾਂ ਹੋਰ
ਆਪਾਂ ਕਿਵੇਂ ਗੇੜਾ ਮਾਰਿਆ ਅੱਜ ਇੰਨੇ ਦਿਨਾਂ ਬਾਅਦ? ਆਇਆ ਨੀ ਜਾਂਦਾ ਤੁਹਾਡੇ ਤੋਂ, ਕੋਲ ਤਾਂ ਘਰ ਆ।
ਤੂੰ ਤੂੰ ਬੜਾ ਮਿਲਦੀ ਆ ਮੈਨੂੰ।
ਉਹ ਬਸ ਟਾਈਮ ਹੀ ਨਹੀਂ ਮਿਲਦਾ ਹੈਗਾ ਤਾਂ ਕਰਕੇ।
ਹਾਂ, ਫਿਰ ਮੈਨੂੰ ਕਿੱਥੋਂ ਟਾਈਮ, ਕਿਹੜੇ ਵਿਚੋਲੇ ਨੇ ਤੈਨੂੰ ਇਹੋ ਜਿਹਾ ਰਿਸ਼ਤਾ ਫਸਾਤਾ ਸਾਨੂੰ ਵੀ ਉਹ ਤਾਂ ਦਸਵੀਂ ਫੇਲ ਹੈ, ਰੁੜਨਾ ਤਾਂ।
ਬਸ ਤਾਈ ਟੱਕਰ ਗਿਆ ਸੀਗਾ, ਕੀ ਕਰੀਏ, ਆਪਦਿਆਂ ਤੇ ਵੀ ਨੀ ਭਰੋਸਾ ਕਰਨ ਯੋਗ ਹੈਗੇ, ਬਗਾਨਿਆਂ ਤੇ ਤਾਂ ਹੁਣ ਕੀ।
ਚੱਲ ਪੁੱਤ, ਜਿਹੜਾ ਬਣ ਗਿਆ ਤਾਂ ਬਣ ਗਿਆ ਤੇਰੇ ਸੰਜੋਗ ਤੇ। ਤੂੰ ਉਹ ਜਿਹੜਾ ਮਲੰਗ ਨੂੰ ਲਈ ਫਿਰਦਾ ਨਾ, ਉਹ ਤੋਂ ਬਚੀ।
ਉਹ ਤਾਂ ਤਾਈ ਬਸ ਬੱਚਤ ਹੀ ਆ ਆਪਦਾ, ਹੁਣ ਹੋਰ ਕੀ ਕਰਾਂ ਮੈਂ?
ਮੈਂ ਤੈਨੂੰ ਦੱਸਾਂ। ਹਾਂ, ਨਹੀਂ ਉਹ ਤਾਂ ਤੁਰਿਆ ਜਾਂਦਾ ਤੁਰਿਆ ਜਾਂਦਾ ਤਾਂ ਬੁੜੀਆਂ ਨੂੰ ਵੀ ਨੀ ਇਹ- ਇਹ ਹਟਦਾ, ਬੁੜੀਆਂ ਨੂੰ ਵੀ ਸੀਟੀਆਂ ਮਾਰ ਕੇ ਲੰਘਦਾ ਹੈ, ਤਾਂ ਬਹੁਤ ਵਿਗੜਿਆ ਹੋਇਆ ਕੰਜਰ।
ਸਾਰਾ ਦਿਨ ਵੜਿਆ ਰਹੂਗਾ ਘਰੇ, ਇਹ ਆਏ ਮੇਰੇ ਵਾਲਾ। ਚੱਲ ਮੈਂ ਅੱਗੇ ਤੋਂ ਵੜਨ ਹੀ ਨਹੀਂ ਦੇਣਾ ਬਸ ਘਰੇ।
ਹਾਂ, ਉਹ ਤਾਂ ਚੋਰੀ ਦੀ ਇੰਨੀ ਆਦਤ ਆ ਉਹਨੂੰ, ਐ ਨਹੀਂ ਪਤਾ ਵੀ ਕੀ ਚੱਕ ਕੇ ਲੈ ਜੇ ਤੇਰੇ ਅੱਖਾਂ 'ਚ ਧੂਲ ਪਾ ਕੇ।
ਅੱਛਾ
ਅਰੇ ਭਾਬੀ, ਪਾਣੀ ਦਾ ਗਲਾਸ ਲੈ, ਅੰਦਰ ਵੜ ਕੇ ਬੋਚ ਕੇ ਪੈਸੇ ਚੱਕ ਕੇ ਲੈ ਜੂ, ਨਹੀਂ ਤੇਰੇ ਛਿੱਤਰ ਪਾਉ ਨੇ ਤੈਨੂੰ ਘਰੋਂ ਕਢਾ ਦੂੰ।
ਠੀਕ ਠੀਕ ਆ, ਬਸ ਅੱਜ ਤੋਂ ਬਾਅਦ ਮੈਂ ਵੜਨ ਹੀ ਨਹੀਂ ਦੇਣਾ ਘਰੇ।
ਐਡਾ ਹਰਾਮੀ ਆ ਤਾਂ ਕੰਜਰ। ਹਾਂ, ਤੀਵੀਂ ਬਾਜ ਆ ਉਹਦਾ, ਤੀਵੀਂ ਬਾਜ। ਹਨਾ ਹਨਾ ਉਹ ਤਾਂ ਬੁੜੀਆਂ ਬਾੜੀਆਂ ਨੂੰ ਵੀ ਜੇ ਕੋਈ ਗੋਹਾਰੇ ਚ ਉਧਰ ਲੰਘੂਗਾ, ਸੀਟੀਆਂ ਮਾਰਨ ਲੱਗ ਜੂ, ਗਾਣੇ ਗਾਉਣ ਲੱਗ ਜੂ, ਲੈ ਰੁੱਟਣਾ ਛਿੱਤਰ ਖਾਂਦਾ ਜੀ ਜੀ ਤੋਂ।
ਇਹੋ ਜਿਹੇ ਬੰਦੇ ਮੈਨੂੰ ਬਾਹਲੇ ਭੈੜੇ ਲੱਗਦੇ ਨੇ। ਸ਼ਰਮ ਨੀ ਸ਼ਰਮ ਨਹੀਂ ਆਉਂਦੀ? ਇਹ ਵੀ ਪਿੰਡ ਦੀਆਂ ਨੇ, ਤੇਰੀਆਂ ਮਾਵਾਂ ਭੈਣਾਂ ਲੱਗਦੀਆਂ ਨੇ, ਉਹਨਾਂ ਨੂੰ ਤਾਂ ਬਖਸ਼ ਦੇ।
ਹੋਰ ਹਾਂ, ਨਾ ਨਾ, ਇਹ ਨਹੀਂ ਬਸਦਾ ਕਿਸੇ ਨੂੰ, ਬਚ ਕੇ ਰਹੀ ਧੀ, ਆਪਦੀ ਇੱਜ਼ਤ ਆਪਦੇ ਹੱਥ ਰੱਖੀ। ਮੈਂ ਉਹਨੂੰ ਕਹਿ ਹਰਮਨ ਨੂੰ ਵੀ ਵੀ ਇਹਨੂੰ ਵੜਨ ਦੀ ਲੋੜ ਨਹੀਂ ਕਰੀ।
ਠੀਕ ਆ ਤਾਈ। ਜੇ ਤਾਈ ਉਹ ਸਮਝੇ ਫਿਰ ਗੱਲਾਂ ਹੀ ਕਾਹਦੀਆਂ ਨੇ?
ਹਾਂ, ਕਹ ਮੈਂ ਵਗ ਜੂ।
ਨਾ ਉਹਦੀ ਮਾਂ ਸਮਝਾਉਂਦੀ ਆ ਉਹਨੂੰ, ਨਾ ਉਹਦਾ ਭਰਾ ਸਮਝਾਉਂਦਾ ਗਾ।
ਗੱਲ ਸੁਣ, ਤੈਨੂੰ ਮੈਂ ਦਿੰਦੀ, ਤੂੰ ਨਾ ਐਂ ਕਹਿ ਦੀ ਕਿ ਜੇ ਇਹ ਵੜੂਗਾ ਘਰੇ, ਮੈਂ ਤਾਂ ਪੱਕੇ ਵਗ ਜੂ ਚੁੰਨੀ ਚੱਕ ਕੇ, ਫਿਰ ਜਾਈਂ ਜਿੱਥੇ ਮਰਜੀ, ਇਹਦੀ ਮਾਂ ਤੋਂ ਹੀ ਲੈ ਲਈ ਪੱਕੀਆਂ। ਚੰਗਾ, ਐਂ ਕਹਿ ਦੀ।
ਹੁਣ ਤਾਂ ਆਹੀ ਕਰਨਾ ਪਊਗਾ, ਆਹੀ ਹੱਲ ਆ, ਆਹੀ ਹੱਲ।
ਹਾਂ, ਇਹ ਨੁਕਸਾ ਵਰਤੀ। ਮੈਂ ਤੈਨੂੰ ਦੱਸਾਂ, ਇਹ ਤਾਂ ਬਹੁਤ ਹਰਾਮੀ ਬੰਦਾ, ਬਚੀ ਵੀਰ।
ਠੀਕ ਆ ਤਾਈ, ਬੈਠ ਜਾਂਦੇ, ਚਾਹ ਬਣਾ ਦਿੰਦੀ।
ਹਾਂ, ਚੱਲ ਨਾ ਪੁੱਤ, ਚਾਹ ਪੀ ਕੇ ਆਈ ਤੀ ਹੁਣੇ।
ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ।
ਹੋਰ ਚੰਗਾ।
ਚਲੋ ਕੱਪੜੇ ਵੀ ਧੋਵਾਂ ਯਾਰ ਛੇਤੀ ਛੇਤੀ।
ਓਹੋ, ਨੀਂਦ ਵੀ ਅੱਜ ਐਨ ਚੰਗੀ ਤਰ੍ਹਾਂ ਆ ਗਈ, ਦੁਪਹਿਰੇ ਦੁਪਹਿਰੇ ਉੱਠਣਾ ਪਿਆ। ਭਾਬੀ ਕੌਣ ਸੀ ਤੜਕੀ ਤੜਕੀ ਰੌਲਾ ਪਾ ਰੱਖਿਆ ਸੀਗਾ?
ਕੁਛ ਨੀ, ਉਹ ਤਾਂ ਤਾਈ ਆਈ ਸੀ।
ਤਾਈ?
ਹੂੰ।
ਉਹ ਕੀ ਕਰਨ ਆਈ ਸੀ ਉਰੇ?
ਬਸ ਗੱਲਾਂ ਬਾਤਾਂ।
ਕਿਹੜੀ ਭਲਾ ਜਿਹੜੀ ਆ ਨਾਲ ਲੱਗਵੇਂ ਘਰ ਵਾਲੀ ਐ?
ਹਾਂ।
ਓਏ ਉਹਦੇ ਉਹਦੇ ਤੇ ਉਹ ਨਾਲ ਜੀ ਗੱਲਾਂ ਚ।
ਕਿਉਂ, ਕੀ ਹੋਇਆ?
ਉਹਦਾ ਚੁਗਲੀਆਂ ਲਾਉਂਦੀ ਐ, ਬਥੇਰੀਆਂ ਚੁਗਲੀਆਂ ਲਾਤੀਆਂ, ਬਥੇਰਿਆਂ ਦੇ ਘਰ ਪੱਟੇ ਨੇ ਉਹਨੇ।
ਅ- ਅਗਲੀ ਗੱਲਾਂ ਵੀ ਸੱਚੀਆਂ ਹੀ ਦੱਸ ਕਹਿੰਦੀ ਆ ਫਿਰ।
ਆਹੋ, ਤੈਨੂੰ ਤਾਂ ਲੱਗਦਾ ਵੀ ਭਾਬੀ ਸੱਚੀਆਂ ਗੱਲਾਂ ਨੇ। ਭਾਬੀ ਤਾਈ ਤਾਂ ਇੰਨੀ ਹਰਾਮਣ ਐ, ਉਹ ਜਿਹੜਾ ਨਾਲ ਲੱਗਮ ਘਰ ਨਹੀਂ ਹੈਗਾ ਆਪਣੇ, ਉਹ ਪਰਾਂ ਵਾਲੇ ਪਾਸੇ, ਉਹਦਾ ਘਰ ਉਜਾੜਤਾ ਤਾਈ ਨੇ।
ਹਾਂ। ਹੂੰ ਹੂੰ। ਆਏਂ ਕਿਵੇਂ ਕੋਈ ਉਹ ਕਰ ਦੂਗਾ? ਜੇ ਗਲਤੀ ਹੋਊਗੀ ਬੰਦੇ ਦੀ ਤਾਂ ਹੀ ਆ।
ਕੀ ਕਹਿ ਕੇ ਕੀਤੀ ਵੈਸੇ ਤਾਈ?
ਕੁਛ ਨੀ, ਬਸ ਉਹ ਤਾਂ ਹੈ ਨਾ ਜਿਹੜਾ ਤੇਰੇ ਭਰਾ ਦਾ ਦੋਸਤ, ਉਹਦੇ ਬਾਰੇ ਕਹਿੰਦੀ ਸੀ ਮਾੜਾ ਮੋਟਾ ਧਿਆਨ ਰੱਖਿਆ ਕਰ, ਜ਼ਿਆਦਾ ਘਰੇ ਨਾ ਆਉਣ ਦਿਆ ਕਰ, ਜ਼ਿਆਦਾ ਘਰੇ ਨਾ ਆਉਣ ਦਿਆ ਕਰ।
ਅੱਛਾ, ਧਿਆਨ ਰੱਖਿਆ ਕਰ। ਅੱਛਾ, ਕਿਹੜਾ ਹੁੰਦਾ ਉਹ?
ਹਾਂ, ਹੈਗਾ ਗਾ ਇੱਕ।
ਉਹ ਭਾਬੀ ਉਹ ਤਾਂ ਨਹੀਂ ਹੈਗਾ ਪਿੱਤੂ ਜਿਹੜਾ ਉਹ ਮਲੰਗ ਜਾ?
ਆਹੋ ਉਹੀ ਆ, ਉਹੀ ਆਉਂਦਾ ਹੁੰਦਾ ਰਸੋਈ 'ਚ ਵੜ ਜਾਂ ਵੀ। ਦੱਸ ਤੇਰਾ ਰਸੋਈ 'ਚ ਕੀ ਕੰਮ ਆ?
ਲੈ ਬਾਈ ਨਹੀਂ ਟੁਕਦਾ
ਤੇਰਾ ਬਾਈ ਦਾ ਬਸ ਉਹਦਾ ਤਾਂ ਨਾਂ ਹੀ ਨਾ ਲੈ ਮੇਰੇ ਮੂਹਰੇ।
ਲੈ, ਉਹ ਤਾਂ ਭਾਬੀ ਕੁੜੀਆਂ ਨੂੰ ਛੇੜਦਾ, ਕਦੇ ਕਿਹਨੂੰ ਛੇੜਦਾ, ਬੁੜੀ ਨਹੀਂ ਛੱਡਦਾ ਹੱਥ ਆ ਜਿਹੜੀ ਆਪਣੀ ਤਾਈ ਦੀ, ਇਹਨੂੰ ਇਹਨੂੰ ਨਹੀਂ ਛੱਡਦਾ ਲੈ।
ਹੂੰ। ਕੀ ਕਰ ਲੂਗਾ ਵੀ? ਹਾਂ, ਤੇਰੀ ਮਾਂ ਦੀ ਉਮਰ ਦੀ ਹੈਗੀ ਆ ਵੀ, ਤੂੰ ਉਹਨੂੰ ਤਾਂ ਬਖਸ਼ ਦੇ ਦੱਸ।
ਲੈ ਮੈਂ ਕੱਲ ਚੰਡੀਗੜ੍ਹ ਤੋਂ ਆ ਰਿਹਾ ਸੀਗਾ, ਉੱਥੇ ਮੈਨੂੰ ਲੱਗਦਾ ਸ਼ਾਇਦ ਪੀਤੂ ਆਪਣਾ ਬਾਈ ਵੀ ਬੈਠੇ ਸੀਗਾ, ਉਹੀ ਮਲੰਗ ਜਾ ਆਪਣੀ ਜਿਹੜੀ ਤਾਈ ਐ ਉਹਨੂੰ ਛੇੜਨ ਲੱਗ ਰਿਹਾ ਸੀਗਾ।
ਹਾਂ। ਅੱਛਾ। ਹਾਂ ਹਾਂ ਹਾਂ।
ਤੇਰੇ ਭਰਾ ਨੂੰ ਸਮਝਾ ਲੈ, ਨਹੀਂ ਮੈਥੋਂ ਛਿੱਤਰ ਖਾ ਲੂਗਾ।
ਭਾਬੀ ਤੇਰੇ ਹੱਥ ਹੈ ਸਮਝਾਉਣਾ, ਤੂੰ ਮੇਰੀ ਗੱਲ, ਮੇਰੀ ਇੱਕ ਸਕੀਮ ਹੈ।
ਬੋਲ।
ਐਂ ਕਰ, ਜੇ ਪਿੱਤੂ ਆਊਗਾ ਨਾ ਘਰੇ, ਕਹਦੇ ਭਾਈ ਮੈਂ ਤਾਂ ਤਲਾਕ ਦਿੰਦੀ ਆ, ਸਿੱਧਾ ਹਿਸਾਬ ਹੈ।
ਹਾਂ। ਹੂੰ ਹੂੰ। ਅੱਛਾ, ਠੀਕ ਆ।
ਹਾਂ, ਨਹੀਂ ਕਹਿੰਦੇ ਮੈਂ ਤਾਂ ਭਾਈ ਜਾਨੀ ਆ, ਚਾਹ ਐਂ ਕਰੀ ਰੋਟੀ ਨਾ ਦੇ ਉਹਨੂੰ, ਕਹਿੰਦੇ ਮੈਂ ਤਾਂ ਉਹਨਾਂ ਤੱਕ ਰੋਟੀ ਨਹੀਂ ਫੜਾਉਂਦੀ ਵੀ ਐਂ ਕਰਕੇ ਵੀ ਜਿੰਨਾ ਤੱਕ ਉਹ ਨਹੀਂ ਜਾਂਦਾ।
ਹਾਂ ਹਾਂ, ਠੀਕ ਆ।
ਠੀਕ ਹੈ, ਫਿਰ ਐਂ ਰਹੀ।
ਹਾਂ, ਇਹੀ ਕਰਨਾ ਪਊ ਕੁਛ ਨਾ ਕੁਛ, ਇਹਦਾ ਹੱਲ ਕਰਨਾ ਪਊਗਾ ਆਪਦੇ ਭਰਾ ਨੂੰ।
ਹਾਂ,
ਜਾਂ ਤਾਂ ਤੂੰ ਸਮਝਾ ਲੈ, ਨਹੀਂ ਮੈਂ ਤਾਂ ਸੱਚੀ ਆਪਦੇ ਪੇਕੇ ਵਗ ਜਾਣਾ, ਮੈਂ ਤਾਂ ਤੰਗ ਆ ਗਈ ਸਮਝਾ ਸਮਝਾ ਕੇ।
ਮੇਰੀ ਮੇਰੀ ਗੱਲ ਦਾ ਭਾਬੀ ਗੁੱਸਾ ਮੰਨਦਾ ਉਹ, ਉਹਨੂੰ ਐਂ ਲੱਗਦਾ ਵੀ ਮੈਂ ਤੈਨੂੰ ਉਲਟ ਕਹਿਣਾ, ਉਹਨੂੰ ਉਲਟ ਕਹੀ ਜਾਣਾ ਵੀ ਭਾਬੀ ਬਾਰੇ ਪੁੱਠਾ ਬੋਲੀ ਜਾਣਾ। ਮੈਂ ਤਾਂ ਭਾਬੀ ਉਹਨੂੰ ਕਿਹਾ ਸੀ ਭਾਬੀ ਬਾਹਲੀ ਚੰਗੀ ਹੈ, ਰੋਟੀ ਫੜਾਉਂਦੀ ਹੈ, ਪਾਣੀ ਫੜਾਉਂਦੀ ਹੈ, ਮੈਨੂੰ ਉੱਠਣ ਹੀ ਨਹੀਂ ਦਿੰਦੀ ਭਾਬੀ, ਉਹਦੀ ਚਾਹ ਆਉਂਦੀ ਹੈ ਡੱਕ ਦੇਣਾ।
ਫਿਰ ਹੁਣ ਤੇਰੇ ਭਰਾ ਨੂੰ ਸਮਝਾ, ਸਮਝਦਾ ਤਾਂ ਹੈ ਨੀਗਾ ਨਾ, ਤੇਰੀ ਮਾਂ ਸਮਝਾ ਕੇ ਰਾਜੀ ਆ।
ਫਿਰ ਭਾਬੀ ਇਹੀ ਹੀਲਾ ਹੋਊਗਾ ਜਿਹੜਾ ਮੈਂ ਤੈਨੂੰ ਦੱਸਿਆ ਹੁਣ।
ਇੱਕ ਮਾਂ ਨੂੰ ਉਹ ਵੀ ਬਥੇਰੇ ਦਿਨ ਗਏ ਆਏ ਨੀ ਵੀ ਮੈਂ ਪੇਕਿਆਂ ਤੋਂ ਮੁੜ ਆਵਾਂ, ਉਹ ਵੀ ਨੀ ਦੇਖਦੀ ਦੂਖਦੀ ਹੈਗੀ ਨਾ ਵੀ ਹਾਂ ਘਰੇ ਵੀ ਲੋੜ ਹੁੰਦੀ ਹੈਗੀ ਬੰਦੇ ਦੀ।
ਹੂੰ ਹੂੰ ਮੰਮੀ ਵੀ ਐਂ ਆ ਸਾਰਾ ਦਿਨ, ਐ ਨਹੀਂ ਪਤਾ ਕਿੱਥੇ ਜਾ ਕੇ ਬਹਿ ਜੇ, ਚੌਵੀ ਚੌਵੀ ਦਿਨ ਲਾ ਕੇ ਮੁੜ ਆਉਂਦੀ ਹੈ।
ਚੰਗਾ ਚੱਲ ਠੀਕ ਆ, ਮੈਂ ਹੋਰ ਵੀ ਕੰਮ ਦੇਖ ਲੈਂਦੀ, ਚੱਲ ਕੱਪੜੇ ਧੋਤੇ ਗਏ।
ਚੱਲ ਭਾਬੀ ਦੇਖ ਲੈ, ਹੋਰ ਕੀ ਸਕੀਮ ਲਾਈਏ, ਇਹਨਾਂ ਦੋਵਾਂ ਦਾ ਕਲੇਸ਼ ਪਾਉਣਾ ਆਪਣੇ। ਚੱਲ ਦੇਖਦੇ ਹਾਂ, ਕੋਈ ਰਾਇ ਤਾਂ ਕਰਾਂਗੇ, ਜਾਂ ਪੀਤੂ ਨਾਲ ਗਲਤ ਦਿਖਾ ਦਾਂਗੇ। ਚੱਲ ਚਾਹ ਪੀ ਲੈ।
ਓਏ ਗੇਟ ਖੋਲੋ। ਓ ਹੈਲੋ ਯਾਰ,
ਉਹ ਭਾਈ ਨਾ
ਕਿਹੜੀ ਹੈ ਗੇਟ ਖੋਲਦੀ ਨਹੀਂ, ਹੱਥ ਸੋਚ ਸਮਝ ਕੇ ਗੇਟ ਨੂੰ ਪਾਏ ਨੇ।
ਰੁਕ ਜਾ ਹੁਣ।
ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ, ਪੱਟੂ ਫਿਰਦਾ ਫਿਰਦਾ ਸ਼ਰਾਬ।
ਕਰ ਯਾਰ ਸ਼ਕੀਨ ਜੱਟ ਦਾ। ਬੁਰਰ ਬੁਰਰ
ਬੁਰਰੀ ਕਰਦੇ, ਬੁਰਰੀ ਕਰਦੇ, ਬੁਰਰੀ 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 ਕਰਦੇ,
ਬੁਰਰ
ਆ ਕੀ ਆ?
ਬੁਰਰੀ ਕਰ ਦਾਂਗੇ, ਬੁਰਰੀ ਬੁਰਰੀ ਕਰ ਦਾਂਗੇ, ਬੁਰਰੇ ਬੁਰਰੇ ਕਰਦੇ ਇੱਕ ਵਾਰੀ,
ਆ ਕੀ ਆ?
ਬੁਰਰੇ
ਕਰਾਵਾਂ?
ਬੁਰਰੇ ਬੁਰਰੇ ਕਰ ਦਾਂਗੇ ਇੱਕ ਵਾਰੀ ਬੁੱਗੇ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਬੁਰਰੇ ਕਰ ਦਾਂਗੇ,
ਸੰਗ ਸ਼ਰਮ ਹੈਗੀ ਆ ਕਿ ਨਾ?
ਬੁਰਰੇ
ਬੁਰਰੇ।
ਮੈਨੂੰ ਤਾਂ ਨਹੀਂ ਲੱਗਦਾ ਮੈਂ ਇਸ ਘਰ 'ਚ ਰਹੂੰਗੀ ਹੁਣ, ਮੈਨੂੰ ਤਾਂ ਜਾਣਾ ਪਊਗਾ।
ਪੀਤੂ ਪੀਤੂ ਬੁਰਰੇ ਕਰਦੇ ਨੂੰ ਸਮਝਾ ਦੇ ਯਾਰ, ਤੇਰਾ ਕਹਦੇ ਗ੍ਰੀਨ ਬੋਤਕਾ ਪੀਤੀ ਹੋਈ ਅੱਜ, ਗ੍ਰੀਨ ਬੋਤ।
ਬੁਰਰੇ ਅਰੇ ਦੱਬਦੇ ਬੁਰਜੇ।
ਪੀਤੀ ਆ ਇਹਨਾਂ ਨੇ ਗ੍ਰੀਨ ਵੋਟਕਾ ਨਾਲੇ ਹੋਰ ਪੈਸੇ ਕਿੱਥੇ ਆਏ ਸੀ ਪਹਿਲਾਂ ਤਾਂ ਮੈਨੂੰ ਇੰਨੀ ਗੱਲ ਦੱਸ।
ਉਹ ਹੈਲੋ ਫੁੱਡੂਆਂ ਸੀ, ਕੀ ਗੱਲ ਆ, ਸਾਡੇ ਕੋਲੇ ਪੈਸੇ ਨਹੀਂ ਹੈ। ਉਹ
ਹੈਗਾ ਨੀ ਇਹਦੇ ਕੋਲ ਮਹਾਰਾਜੇ ਕੋਲੇ ਪੈਸੇ, ਉਹ ਤਾਂ ਮੈਨੂੰ ਮੇਥੋਂ ਮੰਗੀ ਜਾਂਦਾ ਸੀ ਵੀ ਹਾਂ ਪੈਸੇ ਦੇ ਦੇ।
ਉਹ
ਫਿਰ ਤੂੰ ਦਿੱਤੇ ਨਹੀਂ ਭਰਜਾਈ, ਫਿਰ ਕਿਹੜਾ ਪੈਸੇ ਨਹੀਂ ਆਏ?
ਉਹ don't, ਉਹ don't, ਉਹ don't my
ਉਹੀ ਤਾਂ ਮੈਂ ਪੁੱਛ ਰਹੀ ਹਾਂ ਕਿੱਥੋਂ ਆਏ।
ਡਰਦੀ ਨਹੀਂ ਤੇਰੀ ਜਨਾਨੀ ਤੇਥੋਂ ਡਰਦੀ ਨਹੀਂ।
best is the language. Okay, it is okay, okay ਹੈ ਆ ਕਰ ਦੂੰਗਾ ਮੈਂ ਕਹਿੰਦਾ ਕਾਹਨੂੰ ਕਾਹਨੂੰ ਇਹਦੀ ਭੈਣ ਦੀ ਡਾਂਗ।
ਕਰਦੇ ਕਰਦੇ ਤਾਂ ਫਿਰ ਕਰਦੇ ਤਾਂ ਫਿਰ
ਖੜਾ ਤਾਂ ਇਹਦਾ ਹੋਇਆ ਨਹੀਂ ਜਾਂਦਾ, ਕਰੂਗਾ ਇਹ ਕੀ ਕਰੂਗਾ ਇਹ ਬੰਦਾ?
ਏ
ਹਾਏ ਓ ਰੱਬਾ ਮੇਰਿਆ, ਸੱਚੀ ਤਪਾਇਆ ਪਿਆ ਇਹਨੇ, ਪੀਣੋਂ ਨਹੀਂ ਹਟਦਾ।
ਏ ਬਾਹੂ ਕੁਛ ਕਰ ਇਹ ਭੈਣ ਦੇ ਡਾਂਗ ਜਿਆਦੇ ਬੋਲਦੀ ਐ ਇਹ।
ਭਰਜਾਈ ਖੜਾ ਕਰ ਦੇ, ਭਰਜਾਈ ਖੜਾ ਕਰ।
ਬੁਰਰੇ ਕਰਦੇ ਇੱਕ ਵਾਰ।
ਕਰਦਿਆਂ ਤੈਨੂੰ ਖੜਾ ਬੁਲਾਉਣੀ ਆ ਤੇਰੀ ਮਾਂ ਨੂੰ, ਨਾਲੇ ਮੈਂ ਪਿਓ ਨੂੰ।
ਓਏ ਵਾਲੇ ਬਦਤਮੀਜ਼, ਨੋ ਸੈਂਸ, ਸਟੂਪਿਡ ਗਰਲ। ਪਤਾ ਤੈਨੂੰ ਪਤਾ ਇਹ ਅੱਠ ਅੱਠ
This is
ਹਾਂ ਹਾਂ,
ਨੇ ਆਈਲੈਟਸ ਕਰੀ ਹੁੰਦੀ ਹੈ ਇਹ ਅੱਠ ਦੀ, ਜਿੰਨੇ ਮਰਜ਼ੀ ਅੰਗਰੇਜ਼ੀ ਵਾਲੇ ਬੈਂਡ ਦੀ ਭੈਣ ਗਏ।
ਤੂੰ ਸੁਧਰ ਜਾ, ਸੁਧਰ ਜਾ, ਕਿਉਂ ਮੈਥੋਂ ਜੁੱਤੀਆਂ ਖਾਣੀਆਂ ਨੇ?
bad girl,
ਬੁਰਰੇ ਬੁਰਰੇ ਕਰਦੇ, ਬੁਰਰੇ ਬੁਰਰੇ ਕਰਦੇ, ਬੁਰਰੇ।
bad girl, bad. ਬੁਰਰੇ ਬੁਰਰੇ।
ਬਾਲੀ ਪਕਾਈ ਨਾ ਮਾਰ ਮੇਰੇ ਛਲੀ ਦੇ ਤੰਨ ਮਰੂ ਮੈਂ ਕੀਤੀ।
ਆਇਆ ਹੱਥ ਲਾ ਕੇ ਦਿਖਾ।
ਮੈਂ ਕਹਿਣਾ ਕਾਹਨੂੰ ਕਾਹਨੂੰ ਤੂੰ ਟਿਕਦੀ ਏ ਨਹੀਂ ਹੈਗੀ।
ਪਹਿਲਾਂ ਤਾਂ ਤੇਰੇ ਤਾਂ ਖੜਿਆ ਨਹੀਂ ਜਾਂਦਾ, ਮੈਨੂੰ ਇਹ ਧਮਕੀਆਂ ਦਿੰਨਾ, ਸ਼ਰਮ ਤਾਂ ਨਹੀਂ ਆਉਂਦੀ?
ਪੀਤੂ ਇਹਨੂੰ ਸਮਝਾ ਦੇ, ਸਮਝਾ ਦੇ ਓਏ, ਸਮਝਾ ਦੇ ਓਏ।
ਕੀ ਸਮਝਾਊਗਾ ਇਹ ਜਿਹੜਾ ਆਪ ਛੜਾ ਮਲੰਗਾ?
ਉਹ ਇਹਨੂੰ ਕਹਦੇ ਕਾਲ ਚੜ ਕੇ ਆ ਗਿਆ ਤੇਰੇ ਤੇ, ਕਾਲ ਚੜ ਕੇ ਆ ਗਿਆ ਤਾਂ ਪਤਾ ਨਹੀਂ ਕਿਵੇਂ ਰਹਿਰ ਹੋਈ ਘਰੇ ਕਾਲ ਚੜ ਕੇ ਆ ਗਿਆ।
ਤੇਰੇ ਘਰੇ ਭਾਬੀ ਪਾਰਸ਼ ਦਕਸ਼ ਪਰਮਾਤਮਾ ਪਜਾ ਪਦਾਰਥ
ਹਾਂ
ਇਹ ਤਾਂ ਇਹ ਨਹੀਂ ਪਤਾ
ਪਿਆ।
ਆਹੋ, ਪਤਾ ਹੀ ਆ ਤੁਹਾਡਾ ਪਰਮਾਤਮਾ
ਇਹਦਾ।
ਮੰਗ ਬਚਨ, ਕੀ ਮੰਗਣਾ ਹੈ?
ਦਾ।
ਪੀਤੂ
ਲੋੜ ਨਹੀਂ ਮੈਨੂੰ, ਲੋੜ ਨਹੀਂ,
ਮੰਗ ਬਚਨ।
ਪੀਤੂ ਓਏ, ਇਹਨੂੰ ਕਹਿ ਦੇ, ਸਮਝਾ ਦੇ,
ਹਾਂ, ਹੱਥ ਹੱਥ ਦੇਖਾ ਭਾਬੀ ਤੇਰਾ।
ਲੋੜ ਨਹੀਂ।
ਸਮਝਾ ਦੇ। ਹੈਲੋ, ਇਹਨੂੰ ਸਮਝਾ ਦੇ ਵੀ ਕਹਦੇ ਕਾਲ ਚੜ ਕੇ ਆ ਗਿਆ, ਤੇਰੀ ਖੈਰ ਨਹੀਂ, ਤੂੰ ਟਿਕ ਜਾ ਨਾ ਛੇੜ ਮੈਂ ਉਹ ਨੀਚੇ ਨੀਚੇ ਕਰ ਉਂਗਲ ਭੇ ਦੇ ਸਰਲੇ ਕਰ।
ਹਾਂ,
ਬਲਵਾਮਾ ਤੈਨੂੰ, ਤੈਨੂੰ ਜਿਹੜਾ ਸ਼ੰਗ ਸ਼ਰਮ ਹੈਗੀ ਆ?
ਇਹਨੂੰ ਕਹਿ ਦੇ ਬਾਤਲਾ ਦਾ ਪਤਾ ਨਹੀਂ ਉਤੋਂ ਧਰਮਰਾਜ ਮੈਨੂੰ ਕਹੀ ਜਾਂਦਾ ਵੀ ਨਾ ਕਾਹਨੂੰ ਵਾਲੇ ਮੇਰੇ ਕੋਲੇ ਕੁੜੀਆਂ ਦੀ ਲੋੜ ਨਹੀਂ।
ਆ ਬੈਠਾ, ਆ ਬੈਠਾ।
ਆ ਮੋਢੇ ਤੇ ਧਰਮਰਾਜ ਬੈਠਾ ਮੇਰੇ ਮੋਢੇ ਤੇ,
ਮੈਨੂੰ ਦਿਖਦਾ ਹੀ ਆ ਉਹ ਤਾਂ। ਜੇ ਹਿਸਾਬ ਨਾਲ ਤੇਰੇ ਲੱਛਣ ਨੇ ਨਾ, ਦਾਰੂ ਨਹੀਂ ਛੱਡਦਾ ਹੈਗਾ, ਛੇਤੀ ਜਾਏਗਾ, ਟਪਕੇਗਾ।
ਮੋਢੇ ਤੇ ਧਰਮਰਾਜ। ਮੇਰੀ ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊਗੀ। ਮੇਰੀ ਗੱਲ ਨਾ ਪਕਾਈ ਨਾ ਮਾਰ, ਬੁਰਰੇ ਕਰ ਦੂੰ ਮੈਂ ਤੇਰਾ।
ਪਹਿਲਾਂ ਤੂੰ ਮੇਰੀ ਗੱਲ ਸੁਣ ਲੈ ਹੁਣ।
ਉਂਗਲ ਨੀਚੇ is the dot is the finger is under.
ਅੱਛਾ, ਮੇਰੀ ਗੱਲ ਸੁਣ ਹੁਣ ਤੂੰ, ਠੀਕ ਹੈ ਨਾ?
ਹਾਂ,
ਆਪਦੇ ਦੋਸਤ ਦਾ ਸਾਥ ਛੱਡ ਦੇ,
ਓ ਓ ਹੈਲੋ, ਤੈਨੂੰ ਮੈਂ ਕਹਿਦਾ ਦਾਰੂ ਤੇ ਮੇਰਾ ਯਾਰ ਮੇਰੇ ਸਿਵਿਆਂ ਤੱਕ ਨਾਲ ਹੀ ਆਊ।
ਦਾਰੂ ਦਾ
ਫਿਰ ਤੇਰੀ ਵਹੁਟੀ ਗਈ ਘਰ ਛੱਡ ਕੇ।
ਜਾਂਦੀਆਂ ਤੂੰ ਯਾਤਰੇ ਵਰਗੇ ਵੀਹ ਵਰਦੀ ਨੇ ਵਰ
ਯੂਪੀ ਚ ਲਿਆਉਂ ਬਾਈ ਦਬਾ ਕੇ।
ਬੁਰਰੇ ਕਰ ਦੂੰ ਤੈਨੂੰ।
ਐਸੇ ਜੋਗੀ ਆ,
ਓਏ ਓ ਹੈਲੋ
ਹਾਂ,
ਐਸੇ ਜੋਗੀ ਰਹਿ ਗਈ।
ਹੈਲੋ ਓ ਓ ਹੈਲੋ, ਇਹਨੂੰ ਸਮਝਾ ਦੇ, ਕਦੇ ਦਾ ਧਰਮਰਾਜ ਰੋਕੀ ਜਾਂਦਾ ਮੈਨੂੰ, ਕਾਲ ਫੁੱਲ ਚੜ ਕੇ ਆ ਗਿਆ।
ਲੱਭਦੇ ਨਹੀਂ। ਆ ਬੈਠਿਆ
ਆ ਬੈਠਾ ਧਰਮਰਾਜ ਆ ਬੈਠਾ ਮੋਢੇ ਤੇ ਮੇਰੇ, ਕਹਿੰਦਾ ਵੀ ਨਾ ਮੇਰੇ ਕੋਲੇ ਹਲੇ ਤੀਵੀਆਂ ਹੈਗੀਆਂ ਨੇ, ਵੀ ਜਦੋਂ ਤੀਵੀਆਂ ਦੀ ਘਾਟ ਹੋ ਗਈ ਉਦੋਂ ਮੈਂ ਤੈਨੂੰ ਫੋਨ ਕਰ ਦੂੰਗਾ ਚੱਕ ਕੇ।
ਉਹ ਤਾਂ ਮੈਨੂੰ ਦਿਖਦਾ ਹੀ ਨਾ ਲੱਛਣ, ਉਹ ਤਾਂ ਮੈਨੂੰ ਦਿਖਦਾ ਹੀ ਆ। ਜੇ ਹਿਸਾਬ ਨਾਲ ਤੇਰੇ ਦਾਰੂ ਨਹੀਂ ਛੱਡਦਾ ਨਾ, ਤੇ ਇਹ ਜਿਹੇ ਹਿਸਾਬ ਨਾਲ ਆ ਕੀ ਆ ਬੋਲ ਤੂੰ ਮਾਰ।
ਧਰਮਰਾਜ ਮਿਸ ਕਾਲਾਂ ਮਰੀ ਜਾਂਦਾ ਮੈਨੂੰ, ਮੇਰੇ ਸਾਲੀ ਦੇ ਤੰਨ ਮਾਰੂ ਮੈਂ ਗੀਚੀ ਜਾ। ਓਏ ਦੀ ਜਾਨ ਤੇਰੀ ਓਏ ਦੀ ਛੱਡ ਦੇ, ਛੱਡ ਦੇ ਤੂੰ ਅੱਜ।
ਆਏ ਰੱਬਾ ਮੈਂ ਉਹ ਬੰਦਾ ਮੈਂ ਤੇ ਪੱਕਾ।
ਓਏ ਸਾਲੀ ਦੀ ਨਹੀਂ ਹੈਗੀ।
ਹਾਏ ਓ ਰੱਬਾ ਮੇਰਾ, ਹਾਏ ਕੋਈ ਬਚਾ ਲਓ ਆ ਕੇ, ਨਹੀਂ ਹੈ ਹਰਾਮ
ਹਾਂ,
ਭਾਬੀ ਨਹੀਂ
ਜਦ ਫੇਰ ਅੱਜ ਮੈਨੂੰ ਮਾਰ ਦੂ।
ਫਾਇਰ ਫਾਇਰ ਪੈਕਟ ਲਿਆ ਦੇ ਇਹਨੂੰ ਤਾਂ, ਫਾਇਰ ਪੈਕਟ।
ਭਾਬੀ ਨਹੀਂ।
ਕੀ ਆ?
ਓ ਓ ਹੈਲੋ, ਓਏ ਓਏ ਵੀ ਤੂੰ
ਆਪਦੇ ਘਰ ਤੱਕ ਸੀਮਤ ਰਹਿ ਤੂੰ।
ਉੱਚ ਉੱਚਾ ਨਹੀਂ ਬੋਲਣਾ ਭਾਬੀ।
ਆ
ਹੱਥ ਸੋਚ ਕੇ ਗੁੱਟ ਨੂੰ ਪਾਈ ਨਹੀਂ, ਹੱਥ ਸ਼ਕੀਨ ਜੱਟ ਦਾ।
ਹੱਥ ਆ ਸ਼ਕੀਨ ਜੱਟ, ਯਾਰ ਪਰਵਾ
ਆਹੋ ਹੈਗਾ ਸ਼ਕੀਨ ਜੱਟ,
ਫੋਨ ਦੇ,
ਇਹ ਵੀ ਬੱਲੇ ਓਏ ਓਏ
ਤੁਸੀਂ ਆ ਗਏ।
ਫੋਨ ਦੇ,
ਪਿੱਤੂ ਬਿੱਲੇ ਨੂੰ ਫੋਨ ਮਾਰ, ਚਨੀਰ ਵਾਲੇ ਬਿੱਲੇ ਨੂੰ ਫੋਨ ਮਾਰ ਦੇ, ਬਿੱਲੇ ਸਿੱਧੂ ਨੂੰ ਮਾਰ ਦੇ ਫੋਨ।
ਮਾਰ ਦੇ। ਮੈਂ ਮਾਰਦਾ ਫੋਨ, ਮਾਰ।
ਉਹਨੂੰ ਇਹ ਗੱਲ ਕਹਿ ਦੇ, ਕਹਦੇ ਓਏ ਸ਼ਾਇਰੀ ਲਿਖ ਰਹੇ ਸਾਡੇ, ਸ਼ਾਇਰੀ ਲਿਖੀ ਪਈ ਹੈ ਗਾ
ਦੱਸ ਬਾਈ।
ਸ਼ਾਇਰੀ। ਪਤਾ ਕੀ, ਉਹਨੂੰ ਫੋਨ ਮਾਰ ਪਹਿਲਾਂ, ਫੋਨ ਮਾਰ। ਮਾਰ ਲਿਆ, ਮਾਰ ਲਿਆ ਫੋਨ, ਵੱਜ ਗਿਆ।
ਅੰਬਾ ਮਾਰਤਾ।
ਉਹਨੂੰ ਐ ਕਹਦੇ, ਸ਼ਾਇਰੀ ਪਤਾ ਕੀ ਹੈਗੀ, ਬਿੱਲੇ ਨੂੰ ਫੋਨ ਮਾਰ ਕੇ ਕਹਦੇ, ਚੰਨੀ ਚਨੀਰ ਵਾਲੇ ਬਿੱਲੇ ਨੂੰ ਫੋਨ ਮਾਰ ਕੇ ਕਹਦੇ, ਕਹਦੇ ਸ਼ਾਇਰੀ ਹੈਗੀ ਟੌਪ ਦੀ।
ਲੈ ਸੁਣਾਉਣ ਲੱਗ ਰਿਹਾ ਬਸ। ਓਕੇ।
ਉਹਦਾ ਸੋਆ ਨੀ ਪਹਿਲੀ ਵਾਰੀ ਬਹੂ ਕੁੱਟਿਆ, ਬਹੂ ਕੁੱਟਿਆ ਓਏ, ਉਹਨੂੰ ਰੋੜ ਦਾ ਜੱਜਰਾ ਆਵੇ। ਓਏ ਦੋ ਕੈਪਸੂਲ ਦੇ ਜਾ ਬਿੱਲਿਆ, ਦੋ ਸਿਗਨੇਚਰ ਦੇ ਜਾ ਬਿੱਲਿਆ, ਮੈਨੂੰ ਲੱਗਦਾ ਪੁੱਕੀ ਨੂੰ ਹੱਥ ਨਾ ਪਾਵੇ। ਆਏ ਓਏ ਅੱਖੀਆਂ ਰੋਣੇ ਓਏ ਬਿੱਲਿਆ ਵੇ ਬਿੱਲਿਆ ਵੇ, ਥੋੜਾ ਜਿਹਾ ਕੈਪਸੂਲ ਦੇ ਜਾ ਬੇ, ਦੇ ਜਾ ਮੇਰਾ ਯਾਰ।
ਮੈਂ ਤੈਨੂੰ ਸ਼ਰਮ ਹੈਗੀ ਆ ਕਿ ਨਾ? ਬਗਾਨਾ ਆ ਕੇ ਮੇਰੇ ਹੱਥ ਫੜੀ ਜਾਂਦਾ।
ਉਹਦਾ ਕੁਛ ਮਰਜ਼ੀ ਕਰੂ, ਹੱਗ ਵੀ ਕਰੂਗਾ ਉਹ, ਹੱਗ ਹੱਗ ਵੀ ਕਰੂਗਾ ਹੱਗ।
ਹਾਏ ਓਏ ਮੇਰਾ ਰੱਬਾ।
ਮੇਰਾ ਯਾਰ ਹੈ, ਮੇਰਾ ਯਾਰ ਆ, ਮੇਰਾ ਯਾਰ, I don't not care.
ਗੱਲ ਸੁਣ ਲੈ ਯਾਰ, ਯਾਰੀ ਰਹੂੰ ਤੇਰੀ ਆ ਮੈਂ ਰਹੂੰ ਤੇਰੇ ਘਰੇ।
ਚੱਲ ਬਾਇਆ ਬਾਇਆ, ਤੇਰੇ ਵਰਗੇ ਵੀ ਫਿਰ ਬਾਇਆ ਬਾ। Get out is my get out is my house.
ਨਾਲੇ ਦੇ ਜੇ ਕਿਹੜੀ ਆ ਕੇ ਤੇਰੇ ਘਰ ਰੋਟੀਆਂ ਪਕਾਉਂਦੀ ਆ।
ਬਿੱਲੇ ਨੂੰ ਫੋਨ ਮਾਰ ਦੇ, ਮਾਰ ਦੇ, ਮੈਨੂੰ ਰੋਣ ਦਾ ਜੱਜ ਰਾਵੇ। ਬਿੱਲਿਆ ਬੇ ਕੈਪਸੂਲ ਦੇ ਜਾ ਓਏ, ਤੜਕੇ ਨੂੰ ਲਫੇੜੇ ਨਾ ਸਾਡੇ ਕਿਤੇ ਪਾਵੇ। ਵੇ ਬਿੱਲਿਆ, ਬਿੱਲੇ
ਚੱਕ ਲੈ ਗਵਾਂਢੀਆਂ ਨੂੰ।
ਬਿੱਲਾ ਸਿੱਧੂ ਕੁਮਾਰ ਚੁਰੀ ਵਾਲਾ।
ਹਾਂ, ਮੈਂ ਚੱਕ ਲੈ ਗਵਾਂਢੀਆਂ ਨੂੰ।
ਬੱਸ ਹੀ ਨਹੀਂ ਆਉਂਦੀ, ਕਿੰਨਾ ਟਾਈਮ ਹੋ ਗਿਆ।
ਲੈ ਕੁੜੇ, ਆ ਤਾਂ ਹਰਮਨ ਦੀ ਬਹੂ ਲੱਗਦੀ ਐ। ਇਹ ਉਹੀ ਗੱਲ ਹੋਈ ਭੈਣੇ, ਇਹਦਾ ਰੋੜਨੇ ਨੇ ਘਰੋਂ ਕੱਢਤੀ। ਹਾਏ ਹਾਏ ਕੁੜੇ, ਤੂੰ ਕਿਵੇਂ ਬੱਸ ਤੇ ਬੱਸ ਚੱਕੀ ਖੜੀ ਐ?
ਤਾਈ ਤੁਸੀਂ ਇੱਥੇ?
ਆ ਤੂੰ ਬੈਗ ਚੱਕੀ ਖੜੀ ਐ?
ਬੱਸ ਤਾਈ ਕੀ ਦੱਸਾਂ ਹੁਣ ਮੈਂ, ਕੱਲ ਫੇਰ ਹੱਥ ਚੱਕ ਲਿਆ ਮੇਰੇ ਤੇ।
ਹਾਂ, ਬੂ ਮੈਂ ਮਰ ਜਾ, ਹਲੋੜਾ ਆਇਆ ਪਿਆ ਕੰਜਰਾ, ਤੇਰਾ ਮਸਾ ਘਰ ਬਸਿਆ ਦੱਸ ਹੈ।
ਹੁਣ ਤਾਂ ਮੈਂ ਰਹਿੰਦੀ ਨਹੀਂ ਇੱਥੇ, ਹੁਣ ਤਾਂ ਮੈਂ ਸੋਚ ਲਿਆ।
ਚੱਲ ਤੂੰ ਪੁੱਤ ਸਿਆਣੀ ਬਣ ਜਾ, ਮੈਂ ਸਮਝਾਉ ਉਹਨੂੰ। ਆਇਆ ਨਾ, ਕੋਈ ਨਾ ਪੁੱਤ, ਕੋਈ ਨਾ।
ਮੈਂ ਨੀ ਨਾ ਨਾ ਤਾਈ, ਪਤਾ ਕੀ ਚੀਜ਼ ਹੁੰਦੀ ਆ ਨਾ, ਬੰਦੇ ਨੂੰ ਸਮਝਣਾ ਚਾਹੀਦਾ, ਨਾ ਉਹਦੀ ਮਾਂ ਸਮਝਾਉਂਦੀ ਆ, ਨਾ ਉਹਦਾ ਭਰਾ ਸਮਝਾਉਂਦਾ, ਵੀ ਮਾੜਾ ਮੋਟਾ ਤਾਂ ਅਸੀਂ ਕਰੀਏ।
ਹਾਂ ਹਾਂ, ਚੱਲ ਕੋਈ ਨਾ, ਉਹਦੀ ਮਾਂ ਗਈ ਹੋਈ ਹੈਗੀ, ਆ ਲੈਂਦੇ ਪੁੱਤ ਗੱਲ, ਫਿਰ ਉਹਦੇ ਵੀ ਛਿੱਤਰ ਪੈਣਗੇ, ਫਾਇਦਾ ਕੀ? ਮੈਂ ਸਮਝਾਉਂਗੀ।
ਵ- ਵਧੀਆ ਤਾਈ, ਪੈਣ ਨੂੰ ਤਾਂ ਸਹੀ, ਫੇਰ ਪਤਾ ਲੱਗੂਗਾ।
ਨਾ ਕੋਈ ਨਾ, ਆਇਆ ਮੇਰੀ ਧੀ, ਮੈਂ ਆਖੇ ਲੱਗ ਜਾ।
ਤਾਈ ਮੈਨੂੰ ਨੀ ਪਤਾ, ਤੈਨੂੰ ਨਹੀਂ ਪਤਾ ਤਾਈ ਕਿੰਨਾ ਕੁੱਟਿਆ ਕੱਲ ਮੈਨੂੰ।
ਨਹੀਂ ਤੇ ਨਹੀਂ, ਮੈਂ ਸਮਝਦਾ ਨਾ ਹੁਣ ਛਿੱਤਰੋ ਤੇ ਮੇਰੇ ਤੇ ਵਿਸ਼ਵਾਸ ਨਹੀਂ ਤੈਨੂੰ। ਮੈਂ
ਵਿਸ਼ਵਾਸ ਤਾਂ ਹੈਗਾ ਤਾਈ, ਉਹ ਗੱਲ ਨਹੀਂ ਹੈਗੀ, ਪਰ ਫਿਰ ਵੀ ਮਾੜਾ ਮੋਟਾ ਸੰਭਲੂਗਾ ਹੁਣ ਵੀ ਹਾਂ ਘਰ ਛੱਡ ਕੇ ਗਈ ਹੈਗੀ।
ਪੁੱਤ ਘਰ ਉਜੜਦੇ ਉਜੜਦੇ ਨਾਲੇ ਅਮਲੀਆਂ ਦਾ ਕੀ ਹੈ? ਅੱਜ ਤੂੰ ਤੂੰ ਛੱਡ ਕੇ ਵਗ ਗਈ ਨਾ, ਉਦੋਂ ਜ਼ਿਆਦਾ ਖਾਊਗਾ ਨਸ਼ਾ ਉਹ ਹੈ।
ਤਾਈ ਮੈਂ ਤਾਂ ਗਲਤੀ ਬਹੁਤ, ਮੇਰੇ ਘਰਦਿਆਂ ਨੇ ਬਹੁਤ ਗਲਤੀ ਕੀਤੀ ਹੈ ਜਿਹੜਾ ਮੈਨੂੰ ਇਹਦੇ ਨਾਲ ਵਿਆਹ ਤਾ।
ਚੱਲ ਕੋਈ ਨਾ ਪੁੱਤ, ਦੇਖ ਤੇਰੇ ਸੰਜੋਗ ਤੇ ਹੁਣ ਤਾਂ ਔਖੇ ਸੌਖੇ ਟਾਈਮ ਕੱਢਣਾ। ਜੇ ਹੁਣ ਤੂੰ ਬਾਗੀ ਪੇਕੀ, ਉਹਨਾਂ ਦਾ ਵੀ ਕੀ ਬੀਤੂਗਾ, ਐ ਦੱਸ ਪਹਿਲਾਂ ਤੇਰੇ ਭੈਣ ਭਾਈਆਂ ਤੇ।
ਤਾਈ ਹੁਣ ਫਿਰ ਮੈਂ ਕਿੰਨੀ ਕੁ ਵਾਰ ਕੁੱਟ ਖਾਈ ਜਾਊਂਗੀ, ਨਹੀਂ ਸਮਝਦਾ।
ਚੱਲ ਇੱਕ ਮੌਕਾ ਹੋਰ ਦੇ ਦੇ, ਇੱਕ ਮੌਕਾ ਹੋਰ ਦੇ ਦੇ ਮੇਰੀ ਧੀ ਬਣ ਕੇ। ਆ ਜਾ, ਆ ਜਾ ਘਰੇ ਆ ਜਾ, ਆ ਜਾ, ਆ ਜਾ ਮੇਰੀ ਧੀ ਘਰੇ ਆ ਜਾ।
ਚੱਲ ਚੰਗਾ, ਤੁਸੀਂ ਕਹਿੰਦੇ ਹੋ ਤਾਂ ਫਿਰ।
ਚੱਲ ਐ ਨੀ ਸਾਹੋ ਕਰਿਆ ਕਰਦੇ, ਚੱਲ ਹੋਰ।
ਤਾਈ ਗੱਲ ਸੁਣ, ਐਤਕੀ ਤਾਂ ਮੈਂ ਤੇਰੀ ਗੱਲ ਮੰਨ ਲਈ, ਚੱਲ ਹਨਾ ਵੀ ਵਾਪਸ ਆ ਗਈ।
ਹਾਂ ਹਾਂ,
ਜੇ ਮੈਨੂੰ ਉਹਨੇ ਅੱਜ ਤੋਂ ਬਾਅਦ ਮੇਰੇ ਤੇ ਹੱਥ ਚੱਕਿਆ ਨਾ, ਮੈਂ ਕਦੇ ਨਹੀਂ ਮੁੜ ਕੇ ਆਉਣਾ। ਮੈਂ ਘਰਦਿਆਂ ਨੂੰ ਕਹਿ ਦੂੰ, ਭਾਵੇਂ ਮੇਰਾ ਦੂਜਾ ਵਿਆਹ ਕਰ ਦੋ, ਦੇਖੀ ਜਾਊ।
ਤੂੰ ਗੱਲ ਸੁਣ ਮੇਰੀ, ਹੁਣ ਮੈਂ ਸਮਝਾਉਂਗੀ ਜਾ ਕੇ, ਹੈ ਉਹਦੀ ਮੰਮੀ ਨੂੰ ਆ ਲੈਣ ਦੇ, ਹੈ ਇਹਦੇ ਬੋਦੀਆਂ ਮੈਂ ਪਟਾਊਂ।
ਚੰਗਾ
ਤੂੰ ਚੁੱਪ ਕਰਕੇ ਘਰੇ ਹੋ ਲੈ।
ਤਾਈ, ਇਹ ਕਿੱਥੇ ਸਮਝਦਾ ਉਹ? ਜੇ ਸਮਝਣ ਵਾਲਾ ਹੁੰਦਾ ਹੁਣ ਸਮਝਣਾ ਜਾਂਦਾ।
ਕੋਈ ਨਾ ਕੋਈ ਨਾ ਕੋਈ ਨਾ, ਮੈਂ ਸਮਝਾਊਂ, ਆ ਜਾ ਆ ਜਾ।
ਘਰੋਂ ਪਤਾ ਨੀ ਕੀ ਕੁਛ ਚੱਕ ਕੇ ਵੇਚ ਦਿੰਦਾ, ਮੈਨੂੰ ਸਮਝ ਨਹੀਂ ਆਉਂਦੀ ਇਸ ਬੰਦੇ ਦੀ।
ਚੱਲ ਕੋਈ ਨਾ ਕੋਈ ਨਾ, ਤੂੰ ਐ ਦੱਸ ਹੁਣ ਤੂੰ ਪੇਕੀ ਵਗ ਜਾਏਂਗੀ, ਇਹ ਉਦੋਂ ਜ਼ਿਆਦਾ ਖੁੱਲ ਮਿਲ ਜੂ ਇਹਨੂੰ ਐ
ਸ਼ਰਾਬਾਂ ਪਿੱਛੇ ਕਿੰਨਾ ਕੁਛ ਕਰਦਾ ਫਿਰਦਾ। ਮੇਰੇ ਜਾਵੇ, ਮੈਂ ਕੀ ਕਰਾਂ ਫਿਰ, ਮੇਰਾ ਤਾਂ ਸਿਆਪਾ ਮੁੱਕੂਗਾ।
ਫਿਰ ਉਹਨਾਂ ਤੋਂ ਤਾਂ ਉਹ ਪੇਕਿਆਂ ਬਾਰੇ ਤਾਂ ਸੋਚ, ਭੈਣ ਭਾਈਆਂ ਬਾਰੇ ਤਾਂ ਸੋਚ, ਉਹਨਾਂ ਦੇ ਕੀ ਵੀ ਤੂੰ।
ਭੈਣ ਭਾਈ ਹੁਣ ਮੈਂ ਕੀ ਕਰਾਂ ਹੁਣ, ਭੈਣ ਭਾਈਆਂ ਦੇ ਕਰਕੇ ਹੁਣ ਮੈਂ ਆਪਦਾ ਘ- ਆਪਦੇ ਆਪ ਕੁੱਟਣਾ ਹੀ ਚਲਾਦਾ।
ਪੁੱਤ ਰੋਜ਼ ਰੋਜ਼ ਤੇਰਾ ਤਾਇਆ ਮੇਰੇ ਘਰ ਆਪ ਤੇਰਾ ਨਸ਼ੇ ਕਰਦਾ ਸੀ, ਮੈਂ ਕਰਾਂ ਕੀ? ਮੈਂ ਵੀ ਤਾਂ ਘਰ ਵਸਾਈ ਨੇ, ਮੈਂ ਵੀ ਇੱਥੇ ਤੱਕ ਆਈ ਆਂ, ਕਰਾਂ ਕੀ?
ਤਾਈ ਫਿਰ ਮੈਨੂੰ ਵੀ ਦੱਸ ਮੈਂ ਵੀ ਕੀ ਕਰਾਂ?
ਹੈਂ ਸਮਝਾ,
ਮੈਂ ਇੱਥੇ ਮੈਥੋਂ ਤੇ ਕੁੱਟ ਖਾਧੀ ਨੀ ਆਂਦੀ, ਪੜ੍ਹੀ ਲਿਖੀ ਹੈਗੀ, ਅਮਲੀ ਦੇ ਲੜ ਤਾਂ ਊਂ ਲਾ ਰੱਖੀਆਂ।
ਗੱਲ ਸੁਣ, ਤੈਨੂੰ ਮੈਂ ਜੁਗਤੀ ਦੱਸਾਂ, ਤੂੰ ਐਂ ਦੱਸ, ਜਦੋਂ ਆਉਂਦਾ ਨਾ ਰੋਟੀ ਖਾਣ, ਰੋਟੀ ਮੰਗਦਾ ਹੈ, ਕੀ ਗੱਲ ਕੰਮ ਕਰਕੇ ਆਇਆ ਕੋਈ?
ਹਾਂ ਹਾਂ
ਚੱਕ ਲੈ ਖੌਂਸਲਾ, ਤੂੰ ਸਿੱਧੀ ਹੋ ਲੈ।
ਤਾਈ ਮੈਂ
ਮੇਰੀ ਗੱਲ ਸੁਣ ਲੈ ਮੇਰੀ, ਤੈਨੂੰ ਸਿੱਧੀ ਹੋਣੀ ਪਊ, ਤੈਨੂੰ ਐਨ ਕੌੜੀ ਹੋਣੀ ਪਊ, ਫੇਰ ਸੁਧਰੂਗਾ ਇਹ। ਤੇਰੇ ਤਾਏ ਨਾਲ ਵੀ ਇਹੀ ਕਰਿਆ ਤੀ ਮੈਂ,
ਤਾਈ ਮੇਰੇ ਤਾਈ ਮੈਥੋਂ ਨਹੀਂ ਇੰਨਾ ਕਰੜਾ ਹੋਇਆ ਜਾਂਦਾ।
ਫੇਰ ਤੂੰ ਪਛਤਾਏਂਗੀ, ਫਿਰ ਤੇਰਾ ਘਰ ਉੱਜੜਿਆ ਹੀ ਹੋਇਆ। ਫਿਰ ਤੂੰ ਸਮਝ ਜਾ ਜੀ, ਸਮਝਿਆ ਜਾਂਦਾ ਜਿਹੜੇ ਮੈਂ ਤੈਨੂੰ ਜੁਗਤੀ ਦੱਸ ਰਿਹਾ ਉਹ ਸਮਝ ਲੈ। ਚੱਕ ਲੈ ਡਾਂਗ ਜੇ ਚੱਕਿਆ ਜਾਂਦਾ।
ਚੱਲ ਹੁਣ ਫਿਰ ਆਈ ਸਹੀ, ਮੈਨੂੰ ਪਤਾ ਕਿ ਉਹ ਸਿੱਧੀ ਉਂਗਲ ਨਾਲ ਤਾਂ ਨਿਕਲ ਤੇ ਰਿਹਾ, ਉਂਗਲ ਤਾਂ ਮੈਨੂੰ ਹੁਣ ਕਰਨੀ ਪਊਗੀ ਟੇਢੀ।
ਹਾਂ ਹਾਂ ਹਾਂ, ਕੀ ਮਤਲਬ?
ਮਤਲਬ ਇਹ ਵੀ ਹੁਣ ਜਿੱਦੇ ਆਊਗਾ ਨਾ ਇਹ ਡੱਫ ਕੇ ਦਾਰੂ ਹਨਾ, ਇਹਨੂੰ ਮੈਂ ਦੱਸੂਗੀ, ਨਾਲੇ ਤਾਂ ਇਹਦੀਆਂ ਲੱਤਾਂ ਤੋੜੂ, ਨਾਲੇ ਜਿਹੜਾ ਇਹਦਾ ਨਾਲ ਆਉਂਦਾ ਹੁੰਦਾ ਨਾ ਉਹ ਪਤਾ ਨੀ ਉਹਦਾ ਨਾਂ ਕੀ ਹੈਗਾ, ਪਿੱਤੂ, ਹਾਂ ਸੱਚ, ਨਾਲੇ ਉਹਦੀਆਂ ਲੱਤਾਂ ਤੋੜੂੰਗੀ।
ਹਾਂ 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 ਹਾਂ, ਪਿੱਤੂ। ਹਾਂ ਹਾਂ,
ਦੋਨਾਂ ਨੂੰ ਨਾਨੀ ਚੇਤੇ ਕਰਾ ਦੂੰਗੀ। ਜੇ ਨਾ ਕਰਾਈ ਉਹ ਮੇਰਾ ਨਾਮ ਹੀ ਨਿੰਮੋ ਨਹੀਂ ਹੈਗਾ ਫਿਰ।
ਤੂੰ
ਇੱਕ ਤੇ ਦੀਵਾ ਬਾਲ ਕੇ ਰਹੂੰ ਇੱਥੇ।
ਤੈਨੂੰ ਹੋਰ ਕੀ ਕਹਿਣੀ ਆ, ਮੇਰੇ ਨਾਲ ਵੀ ਕਸ਼ਮੀਰੋਂ ਤਾਂ ਆਈ ਹੈ, ਜੇ ਤੇਰਾ ਘਰ ਨਾ ਬੰਨਿਆ ਗਿਆ ਤੂੰ ਮੇਰੇ ਨਾਂ ਵਟਾ ਦੀ ਤੇ ਚੱਕ ਲੈ ਫਿਰ ਡਾਂਗ।
ਚੱਲ ਆ ਹੁਣ ਦੇਖੀ ਜਾਊ, ਹੁਣ ਨੀ ਮੈਂ ਡਰਦੀ ਹੈਗੀ।
ਹਾਂ ਨਾ ਦੇ ਰੋਟੀ।
ਪਹਿਲਾਂ ਕੁੱਟ ਲਿਆ ਜਿੰਨਾ ਕੁੱਟਣਾ ਸੀਗਾ, ਹੁਣ ਹੱਥ ਲਾ ਕੇ ਦਿਖਾ ਦੇ ਮੇਰੇ ਦੱਸੂ ਇਹਨੂੰ ਮੈਂ ਪਤਾ।
ਹਾਂ ਹਾਂ, ਤੈਨੂੰ ਮੈਂ ਦੱਸਾਂ ਗੱਲ, ਚੱਕ ਦੇ ਤੇ ਘੜੇ ਦਾ ਕੋਲਾ ਦੇਖੀ ਜਾਊਗੇ।
ਚੱਲ ਫਿਰ ਆਇਆ ਹੁਣ ਦੇਖੀ ਜਾਊ।
ਹਾਂ ਐ ਨੀ ਇਹ ਸੁਧਰਦਾ ਹੈਗਾ, ਤੈਨੂੰ ਕੀ ਪਤਾ ਹੈ, ਬਹੁਤ ਹਰਾਮੀ ਆ ਬੰਦਾ ਇਹ। ਲੈ ਸੱਚ ਮੇਰੇ ਤਾਂ ਕੰਮ ਯਾਦ ਆ ਗਿਆ ਪੁੱਤ, ਮੈਂ ਜਾਇਆ ਮਾਂ ਹੈ, ਮੈਂ ਫੇਰ ਗੇੜਾ ਮਾਰੂ ਤੇਰੇ ਘਰੇ, ਠੀਕ ਹੈ?
ਚੰਗਾ ਤਾਈ ਠੀਕ ਆ, ਹੁਣ ਤੂੰ ਮੈਨੂੰ ਵਾਪਸ ਤਾਂ ਲੈ ਆਈ, ਦੇਖ ਹੁਣ ਤੇਰੀ ਜ਼ਿੰਮੇਵਾਰੀ ਹੈ, ਜੇ ਮੈਨੂੰ ਉਹਨੇ ਕੁੱਟਿਆ ਨਾ ਮੈਂ ਤੇ ਸਿੱਧੀ ਜਿਹੀ ਗੱਲ ਆ, ਮੈਂ ਜਾਂ ਤਾਂ ਘਰ ਛੱਡ ਕੇ ਜਾਊਂ ਜਾਂ ਫਿਰ ਮੈਂ ਉਹਦੀਆਂ ਲੱਤਾਂ ਭੰਨੂ।
ਹਾਂ ਮੈਂ ਉਹਨੂੰ ਸਮ- ਹਾਂ ਤੂੰ ਲੱਤਾਂ ਭੰਨ ਗਿਆ, ਤੂੰ ਘਰ ਛੱਡ ਕੇ ਗਿਆ, ਉਹੀ ਤੂੰ ਘਰ ਛੱਡਣੀਆਂ ਗੱਲਾਂ ਤੂੰ ਛੱਡ ਦੇ।
ਚੰਗਾ ਠੀਕ ਆ ਫਿਰ,
ਹਾਂ ਤੂੰ ਜਿਹੜੇ ਮੈਂ ਤੈਨੂੰ ਸਕੀਮ ਦੱਸਿਆ ਉਹ ਕਰ, ਮੈਂ ਤੈਨੂੰ ਦੱਸਾਂ।
ਚੰਗਾ ਫਿਰ, ਚੰਗਾ ਚੱਲ ਫਿਰ ਆਪਦਾ ਕੰਮ ਕਰ ਲੈ ਟਾਈਮ ਨਾਲ, ਆ ਜੀ ਘਰੇ ਮਾਰ ਲਈ ਗੇੜਾ, ਠੀਕ ਹੈ?
ਹਾਂ ਚੰਗਾ ਪੁੱਤ, ਚੰਗਾ ਮੈਨੂੰ ਦੱਸ ਦੀ, ਠੀਕ ਹੈ?
ਚੰਗਾ ਠੀਕ ਆ।
ਮੈਂ ਉਹਨੂੰ ਸਮਝਾ ਕੇ ਆਊਂ, ਠੀਕ ਹੈ?